ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। UPSC ਦਾ ਰਿਜ਼ਲਟ ਆ ਕੇ ਹਟਿਆ। ਮੇਰੀ ਕੋਸ਼ਿਸ਼ ਹੈ ਕਿ ਜਿੰਨੇ ਕੁ ਨੌਜਵਾਨ ਪੰਜਾਬ 'ਚ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝ ਪਾਈਏ ਕਿ ਕਿਵੇਂ ਐਗਜ਼ਾਮ ਨੂੰ ਕਲੀਅਰ ਕੀਤਾ ਜਾਂਦਾ ਹੈ। 10 ਲੱਖ ਲੋਕ ਅਪਲਾਈ ਕਰਦੇ ਹੈ, ਕਈ ਵਾਰੀ 5-6 ਲੱਖ ਦਿੰਦਾ ਹੈ, ਕਈ ਵਾਰੀ ਵੱਧ ਦਿੰਦਾ, ਤੇ ਉਹਨਾਂ 'ਚੋਂ 1000 'ਚ ਆਉਣਾ ਆਪਣੇ ਆਪ ਦੇ ਵਿੱਚ ਇੱਕ ਕਿਸਮਤ ਦਾ, ਮਿਹਨਤ ਦਾ, ਸਾਰੀਆਂ ਚੀਜ਼ਾਂ ਦਾ ਇੱਕ ਸਬੱਬ ਪਿੜਦਾ ਹੈ। ਅੱਜ ਮੇਰੇ ਨਾਲ ਰਾਜਵਰਿੰਦਰ ਸਿੰਘ, ਜਿਹੜੇ ਬਖਸ਼ੀਵਾਲਾ ਪਿੰਡ ਹੈ, ਪਟਿਆਲੇ ਦੇ ਜਮਾਂ ਨਾਲ ਪੈਂਦਾ ਹੈ, ਸਧਾਰਨ ਕਿਸਾਨ ਪਰਿਵਾਰ ਦੇ ਵਿੱਚੋਂ ਜੰਮੇ ਜਾਏ ਨੇ। ਬੈਕਗ੍ਰਾਉਂਡ ਦੇ ਵਿੱਚ ਕੋਈ ਸਿਵਲ ਸਰਵੈਂਟ ਨਹੀਂ ਸੀ। ਇੰਜੀਨੀਅਰਿੰਗ ਲਾਈਨ ਚੁਣੀ ਜਦੋਂ ਪੰਜਾਬ ਦੇ ਵਿੱਚ ਇੱਕ ਰਿਵਾਜ ਸੀ ਕਿ ਇੰਜੀਨੀਅਰ ਬਣਨਾ ਹੈ, ਤਾਂ ਉਸ ਦੌਰ ਦੇ ਵਿੱਚੋਂ ਇੱਕ ਚਾਅ ਪਾਲਿਆ ਕਿ ਸਿਵਲ ਸਰਵਿਸ ਵਾਲੇ ਪਾਸੇ ਜਾਣਾ। ਬਾਅਦ 'ਚ ਕਿਵੇਂ ਤਿਆਰੀ ਕੀਤੀ, ਪੰਜਵਾਂ ਉਹਨਾਂ ਦਾ ਅਟੈਂਪਟ ਕਲੀਅਰ ਹੋਇਆ, ਤਿੰਨ ਵਾਰੀ ਉਹਨਾਂ ਨੂੰ ਇੰਟਰਵਿਊ 'ਚ ਪਹੁੰਚਣ ਦਾ ਮੌਕਾ ਮਿਲਿਆ, ਕੀ ਅਨੁਭਵ ਕੀਤਾ, ਇਸ ਅਨੁਭਵ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਕਰਦੇ ਹਾਂ ਇਸ ਨੌਜਵਾਨ ਦਾ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਠੀਕ ਠਾਕ।
ਅੱਛਾ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ।
Thank you ਜੀ।
ਐਡੀ ਵੱਡੇ ਐਗਜ਼ਾਮ ਦੇ ਵਿੱਚੋਂ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ।
Thank you.
ਸ਼ੁਰੂਆਤ ਕਰੀਏ ਕਿ ਥੋੜਾ ਜਿਹਾ ਆਪਣੇ ਬਾਰੇ ਦੱਸ ਦਿਓ, ਕਿੱਥੋਂ ਦੇ ਜੰਮੇ ਪਲੇ ਹੋ, ਐਜੂਕੇਸ਼ਨ ਮੁੱਢਲੀ ਕਿੱਥੋਂ ਦੀ ਰਹੀ ਹੈ?
ਮੈਂ ਜਿਵੇਂ ਕਿ ਤੁਹਾਨੂੰ ਪਤਾ ਹੈ, ਰਾਜਬਰਿੰਦਰ ਸਿੰਘ, ਮੇਰਾ ਜੰਮਪਲ ਹੈਗਾ ਪਟਿਆਲਾ ਦਾ ਤੇ ਸਾਡਾ ਪਿੰਡ ਹੈਗਾ ਬਖਸ਼ੀਵਾਲ।
ਜੀ।
ਮੇਰੀ ਸਾਰੀ ਜਿਹੜੀ ਸਕੂਲਿੰਗ ਹੈ, ਉਹ 10ਵੀਂ ਤੋਂ ਲੈ ਕੇ 12ਵੀਂ ਤੱਕ ਸਾਰੀ ਮੇਰੀ ਸਕੂਲਿੰਗ ਰਹੀ ਹੈ ਬੁੱਢਾ ਦਲ ਪਬਲਿਕ ਸਕੂਲ ਪਟਿਆਲਾ ਤੋਂ।
ਜੀ।
ਫਿਰ ਮੈਂ ਆਪਣੀ ਇੰਜੀਨੀਅਰਿੰਗ ਬੀਟੈਕ ਵਿੱਚ ਕੀਤੀ ਹੈ ਥਾਪਰ ਯੂਨੀਵਰਸਿਟੀ ਪਟਿਆਲਾ ਤੋਂ।
ਜੀ। ਜਦੋਂ ਇੰਜੀਨੀਅਰਿੰਗ ਦਾ ਸ਼ੌਕ ਸੀ, ਟੈਕਨੀਕਲੀ ਸ਼ੌਕ ਸੀਗਾ, ਤੁਹਾਨੂੰ ਇਹ ਸਿਵਲ ਸਰਵਿਸ ਵਾਲਾ ਪਾਸਾ ਕਿਵੇਂ ਚੁਣਨਾ ਪਿਆ?
ਜਦੋਂ ਆਪਾਂ ਆਪਣਾ ਇੰਜੀਨੀਅਰਿੰਗ ਵਾਲੇ ਦੀ ਗੱਲ ਕਰੀਏ ਤਾਂ ਇੰਜੀਨੀਅਰਿੰਗ ਵਿੱਚ ਮੇਰਾ ਇਨਰਟ ਇੱਕ ਪੈਸ਼ਨ ਸੀਗਾ, ਮੈਨੂੰ ਉਹ ਚੀਜ਼ 'ਚ ਇੰਟਰਸਟ ਬਹੁਤ ਸੀ। ਲੇਕਿਨ ਜਦੋਂ ਉਹਦਾ ਆਪਾਂ ਕੰਮ ਦੇਖੀਏ ਜਾਂ ਕੁਝ ਦੇਖੀਏ ਤਾਂ ਉਹ ਜ਼ਿਆਦਾ ਆਪਾਂ ਆਪਣੇ ਲਈ ਕਰਦੇ ਹਾਂ, ਉਹਦਾ ਜਿਹੜਾ ਇੰਪੈਕਟ ਹੈ ਉਹ ਸੁਸਾਇਟੀ ਤੇ ਇੰਨਾ ਨਹੀਂ ਦਿਖਦਾ। ਤੇ ਜਦੋਂ ਕਿ ਆਪਾਂ ਗੱਲ ਕਰੀਏ ਸਿਵਲ ਸਰਵਿਸਿਜ਼ ਦੀ, ਤਾਂ ਮੇਰਾ ਸ਼ੁਰੂ ਤੋਂ ਇੱਕ ਰੁਝਾਨ ਸੀਗਾ ਕਿ ਮੈਂ ਇਹੋ ਜਿਹੀ ਫੀਲਡ ਵਿੱਚ ਜਾਵਾਂ ਜਿਹਦੇ ਵਿੱਚ ਮੈਂ ਸਿਰਫ ਆਪਣੇ ਤੱਕ ਸੀਮਿਤ ਨਾ ਹੋਵਾਂ, ਸਿਰਫ ਮੈਂ ਆਪਣੇ ਲਈ ਕੰਮ ਨਹੀਂ ਕਰ ਰਿਹਾ, ਜਿੱਥੇ ਮੈਂ ਸੁਸਾਇਟੀ ਦੇ ਲਈ, ਆਪਣੇ ਆਲੇ ਦੁਆਲੇ ਜਿਹੜੇ ਲੋਕ ਨੇ, ਜਿਹੜੀਆਂ ਪ੍ਰੋਬਲਮਸ ਨੇ ਆਪਾਂ ਦੇਖਦੇ ਆਏ ਆ, ਉਹਨਾਂ ਨਾਲ ਵੀ ਮੈਂ ਕੰਮ ਕਰ ਸਕਾਂ। ਇਸ ਲਈ ਮੈਂ ਸਿਵਲ ਸਰਵਿਸਿਜ਼ ਵੱਲ ਜਾਣਾ ਚੂਜ਼ ਕੀਤਾ।
ਜਿਹੜਾ ਟੈਕਨੀਕਲ ਬੈਕਗ੍ਰਾਉਂਡ ਹੈ ਤੁਹਾਡਾ, ਜਿਹੜੀ ਸਿਵਲ ਸਰਵਿਸ ਦੀ ਤਿਆਰੀ ਹੈ ਉਹ ਵੱਖਰੀ ਹੈ ਬਿਲਕੁਲ।
ਹਾਂਜੀ, ਹਾਂਜੀ।
ਆਰਟਸ ਦੇ ਸਬਜੈਕਟ ਕਹਿ ਲਈਏ, ਕਰੰਟ ਅਫੇਅਰਸ ਕਹਿ ਲਈਏ, ਜਿਹੜੇ ਉਸ ਟੈਕਨੀਕਲ ਪੜ੍ਹਾਈ 'ਚ ਪੜ੍ਹੇ ਨਹੀਂ ਜਾਂਦੇ, ਇਹ ਸ਼ਿਫਟਿੰਗ ਕਿਵੇਂ ਰਹੀ?
ਹਾਂਜੀ। ਇਹ ਸ਼ਿਫਟਿੰਗ ਦੇਖੋ, ਜੇ ਆਪਾਂ ਗੱਲ ਕਰੀਏ, ਥੋੜਾ ਇੱਕ ਇਨੀਸ਼ੀਅਲ ਆਪਣਾ ਇਨਰਸ਼ੀਆ ਕਹਿ ਲਓ ਜਾਂ ਇੱਕ ਡਿਫਿਕਲਟੀ ਤਾਂ ਆਪਾਂ ਨੂੰ ਜ਼ਰੂਰ ਲੱਗਦੀ ਹੈ, ਕਿਉਂਕਿ ਜੇ ਆਪਾਂ ਇੰਜੀਨੀਅਰਿੰਗ ਦੀ ਗੱਲ ਕਰਦੇ ਹਾਂ ਤਾਂ ਇੰਜੀਨੀਅਰਿੰਗ ਦੇ ਸਬਜੈਕਟਸ ਬਹੁਤ ਟੂ the point ਨੇ। ਉਹਦੇ ਵਿੱਚ ਜੇ ਲਾਜ਼ ਨੇ ਜਾਂ ਕੋਈ ਗੱਲ ਆ, ਤਾਂ ਜੇ ਕਿਸੇ ਇੱਕ ਸਾਇੰਟਿਸਟ ਨੇ ਕਿਸੇ ਨੇ ਕਹਿਤੀ ਤਾਂ ਆਲ ਓਵਰ ਦਾ ਵਰਲਡ ਉਹ ਸੇਮ ਰਹਿ ਜਾਣੀ ਆ, ਉਹੀ ਰਹੂਗੀ।
ਹਾਂਜੀ, ਉਹੀ ਕਹੀ ਰਹਿਣੀ ਹੈ।
ਲੇਕਿਨ ਜਦੋਂ ਆਪਾਂ ਗੱਲ ਕਰਦੇ ਹਾਂ ਆਰਟਸ ਦੀ, ਤਾਂ ਆਰਟਸ ਦੇ ਸਬਜੈਕਟ ਬਹੁਤ ਐਨਾਲਿਟੀਕਲ ਨੇ, ਬਹੁਤ ਸਬਜੈਕਟਿਵ ਨੇ। ਇੱਕ ਬੰਦੇ ਦੀ ਕਿਸੇ ਚੀਜ਼ ਨੂੰ ਲੈ ਕੇ ਅੰਡਰਸਟੈਂਡਿੰਗ ਹੈ। ਜਿਵੇਂ ਹੁਣ ਮੇਰਾ ਆਪਸ਼ਨਲ ਪੋਲੀਟੀਕਲ ਸਾਇੰਸ ਹੈ, ਮੈਂ ਤੁਹਾਨੂੰ ਕਹਾਂ ਕਿ ਤੁਹਾਡੇ ਲਈ ਜਸਟਿਸ ਦਾ ਮਤਲਬ ਕੁਝ ਹੋਰ ਹੋ ਸਕਦਾ ਹੈ, ਮੇਰੇ ਲਈ ਜਸਟਿਸ ਜਾਂ ਨਿਆਂ ਦਾ ਮਤਲਬ ਕੁਝ ਹੋਰ ਹੋ ਸਕਦਾ ਹੈ। ਤਾਂ ਇਹ ਅੰਡਰਸਟੈਂਡਿੰਗ ਬਣਾਉਣੀ ਜ਼ਰੂਰ ਇੱਕ ਡਿਫਿਕਲਟੀ ਇਨੀਸ਼ੀਅਲੀ ਆਈ। ਲੇਕਿਨ ਜੇ ਆਪਾਂ ਗੱਲ ਕਰੀਏ ਇੰਜੀਨੀਅਰਿੰਗ ਦੀ, ਤਾਂ ਇੰਜੀਨੀਅਰਿੰਗ 'ਚ ਇੱਕ ਬਹੁਤ ਸੋਹਣੀ ਚੀਜ਼ ਹੈ, ਚਾਹੇ ਜਿਹੜੀ ਮਰਜ਼ੀ ਤੁਸੀਂ ਫੀਲਡ ਵਿੱਚ ਹੋਵੋ, ਇੱਕ ਇੰਜੀਨੀਅਰ ਨੂੰ ਇੱਕ ਚੀਜ਼ ਆਉਂਦੀ ਹੁੰਦੀ ਹੈ, ਇੱਕ ਵੱਡੀ ਚੀਜ਼ ਨੂੰ ਖੋਲ ਦੇਣਾ, ਉਹਨੂੰ ਛੋਟਾ ਛੋਟੇ ਹਿੱਸੇ 'ਚ ਤੋੜ ਦੇਣਾ ਤੇ ਉਹ ਛੋਟੀ ਚੀਜ਼ ਨੂੰ ਸਮਝ ਕੇ ਦੁਬਾਰਾ ਵੱਡੀ ਚੀਜ਼ ਬਣਾ ਕੇ ਸਾਹਮਣੇ ਰੱਖ ਦੇਣੀ।
ਕੀ ਬਾਤ ਹੈ।
ਤੇ ਇਹੀ ਚੀਜ਼ ਜਿਹੜੀ ਆਪਾਂ ਕਰਨੀ ਹੈ ਐਕਚੁਅਲ ਪੇਪਰ ਦੀ ਤਿਆਰੀ ਵਿੱਚ ਵੀ ਤੇ ਸੁਸਾਇਟੀ ਦੀ ਪ੍ਰੋਬਲਮਸ ਵਿੱਚ ਵੀ। ਆਪਾਂ ਇੱਕ ਵੱਡੀ ਚੀਜ਼ ਦੇਖਣੀ ਹੈ, ਉਹਨੂੰ ਫਿਰ ਐਨਾਲਾਈਜ਼ ਕਰਨਾ ਬਰੀਕੀ ਦੇ ਵਿੱਚ ਛੋਟਾ ਛੋਟਾ ਤੋੜ ਕੇ ਕਿ ਹਾਂ, ਇਹ ਇੱਕ ਪ੍ਰੋਬਲਮ ਦਾ ਹੱਲ ਕਿਵੇਂ ਕੱਢੀਏ। ਤੇ ਜਦੋਂ ਆਪਾਂ ਛੋਟੀ ਛੋਟੀ ਚੀਜ਼ਾਂ ਨੂੰ ਕਰਦੇ ਜਾਂਦੇ ਆ, ਉਹ ਆਪਣੇ ਆਪ ਇੱਕ ਵੱਡੀ ਪਿਕਚਰ ਬਣ ਜਾਂਦੀ ਹੈ। ਮਲਟੀਪਲ ਸਬਜੈਕਟਸ ਨੂੰ ਤੋੜ ਕੇ, ਟਾਰਗੇਟਸ ਬਣਾ ਕੇ, ਛੋਟਾ ਛੋਟਾ ਜੋ ਆਪਾਂ ਕਰਦੇ ਜਾਂਦੇ ਆ, ਉਹ ਸਿਲੇਬਸ ਜਿਹੜਾ ਵੱਡਾ ਪਹਾੜ ਲੱਗਦਾ ਉਹ ਬਹੁਤ ਛੋਟਾ ਰਹਿ ਜਾਂਦਾ ਤੇ ਛੋਟਾ ਛੋਟਾ ਕਰਦੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਆਪਾਂ ਸਾਰੀ ਚੀਜ਼ਾਂ ਕਵਰ ਕਰ ਲੈਂਦੇ ਆ।
ਅੱਛਾ, ਹੁਣ ਆਪਾਂ ਅੱਗੇ ਵਧਦੇ ਹਾਂ। ਜਦੋਂ ਬੰਦਾ ਇਸ ਪ੍ਰੋਗਰਾਮ 'ਚ ਉਤਰਦਾ ਹੈ, ਸਿਲੇਬਸ ਦੇਖ ਕੇ ਕਿਤਾਬਾਂ ਇਕੱਠੀਆਂ ਕਰਨੀਆਂ ਬਹੁਤ ਵੱਡਾ ਸਮੁੰਦਰ ਆ ਆਪਦੇ ਆਪ 'ਚ। ਕੋਚਿੰਗ ਲਈ ਤੇ ਕਿਵੇਂ ਸ਼ੁਰੂਆਤ ਕੀਤੀ, ਡੇ ਪ੍ਰੋਗਰਾਮਸ ਕਿਵੇਂ ਰੱਖਿਆ?
ਹਾਂਜੀ, ਮੇਰੀ ਐਕਚੁਅਲ ਜਿਹੜੀ ਤਿਆਰੀ ਸੀਗੀ, ਮੈਂ ਸ਼ੁਰੂ ਕੀਤੀ ਸੀਗੀ ਤਾਂ ਪਟਿਆਲੇ 'ਚ ਬਹੁਤ ਮਸ਼ਹੂਰ ਨੇ ਸ਼ਰਮਾ ਸਰ ਨੇ, ਤੇ ਅਸੀਂ ਸੁਣਿਆ ਹੋਇਆ ਕਿ ਉਹਨਾਂ ਤੋਂ ਤਿਆਰੀ ਹੁੰਦੀ ਸੀ।
ਹਾਂਜੀ।
ਤਾਂ ਮੈਂ ਤੇ ਮੇਰੇ ਕੁਝ ਦੋਸਤ ਹੁੰਦੇ ਸੀ, ਅਸੀਂ ਆਪਣੇ ਜੋ ਥਰਡ ਈਅਰ 'ਚ ਹੁੰਦੇ ਸੀ, ਅਸੀਂ ਸਵੇਰੇ ਜਾਣਾ ਸਰ ਦੇ ਕੋਲੇ, ਸਵੇਰੇ 4 ਤੋਂ 5 ਵਜੇ ਅਰਲੀ ਮਾਰਨਿੰਗ ਉਹਨਾਂ ਦੀ ਕਲਾਸ ਹੁੰਦੀ ਸੀ।
ਅੱਛਾ,
ਅਸੀਂ ਉੱਥੇ ਜਾਣਾ। ਉਦੋਂ ਸਾਨੂੰ ਇੰਨੀ ਸਮਝ ਨਹੀਂ ਸੀਗੀ, ਨਾ ਕਦੀ ਸਿਲੇਬਸ ਦੇਖਿਆ ਨਾ ਕੁਛ ਕੀਤਾ, ਬਸ ਇੱਕ ਸ਼ੁਰੂਆਤ ਸੀ, ਇੱਕ ਪੈਸ਼ਨ ਸੀ ਵੀ ਅਸੀਂ ਕਰਦੇ ਹਾਂ। ਫਿਰ ਜਿਵੇਂ ਅਸੀਂ ਗ੍ਰੈਜੂਏਟ ਹੋਏ, ਫਿਰ ਮੈਂ ਦਿੱਲੀ ਗਿਆ, ਮੈਂ ਦਿੱਲੀ ਜਾ ਕੇ ਇੱਕ ਵਾਰ ਕੋਚਿੰਗ ਲਈ, ਉੱਥੇ ਸਮਝਿਆ ਤੇ ਮੈਂ ਬਹੁਤ ਫੋਰਚੂਨੇਟ ਸੀਗਾ, ਮੇਰੇ ਸੀਨੀਅਰਸ ਨੇ ਮੇਰੀ ਬਹੁਤ ਹੈਲਪ ਕੀਤੀ। ਉਹ ਕਿਉਂਕਿ ਇਸ ਪ੍ਰੋਸੈਸ 'ਚ ਆਲਰੇਡੀ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਕਿ ਕਿਹੜੀਆਂ ਬੁੱਕਸ ਨੇ ਆਪਾਂ ਉਹਨਾਂ ਨੂੰ ਫੋਲੋ ਕਰੀਏ ਤੇ ਕਿਹੜੀਆਂ ਛੋਟੀਆਂ-ਛੋਟੀਆਂ ਗਲਤੀਆਂ ਨੇ ਜਿਹੜੀਆਂ ਆਪਾਂ ਅਵੋਇਡ ਕਰਨੀਆਂ ਨੇ, ਉਹ ਕੀ ਚੀਜ਼ ਆ ਜਿਹੜੀ ਸਾਨੂੰ ਉਹ ਇੰਨੀ ਲੱਖਾਂ ਦੀ ਭੀੜ ਤੋਂ ਡਿਫਰੈਂਟ ਕਰੂਗੀ, ਜਿਹਦੇ ਨਾਲ ਆਪਣਾ ਪੇਪਰ ਕਲੀਅਰ ਹੋਊਗਾ।
ਤੇ ਉਹ ਦੱਸਣਾ ਚਾਹੋਗੇ ਵੀ ਉਹ ਕਿਹੜੇ ਨੁਕਤੇ ਸੀ ਜਿਹੜੇ ਕੰਮ ਆਏ?
ਹਾਂਜੀ, ਇੱਕ ਤਾਂ ਸਭ ਤੋਂ ਪਹਿਲਾਂ ਮੈਂ ਜਦੋਂ ਪੜ੍ਹਦਾ ਹੁੰਦਾ ਸੀਗਾ, ਮੈਂ ਕਦੀ ਵੀ ਘੰਟਿਆਂ ਦਾ ਅਕਾਊਂਟ ਨਹੀਂ ਰੱਖਿਆ।
ਹੂੰ ਹੂੰ
ਮੇਰਾ ਹਮੇਸ਼ਾ ਇੱਕ ਪਲਾਨ ਹੁੰਦਾ ਸੀਗਾ ਕਿ ਮੈਂ ਬਹੁਤ ਵਾਰ ਕਹਿੰਦਾ ਕਿ ਘੰਟਿਆਂ ਨੂੰ ਦੇਖ ਕੇ ਕਦੀ ਨਹੀਂ ਪੜ੍ਹਨਾ। ਤੁਸੀਂ ਉਹ ਚੀਜ਼ 2 ਘੰਟੇ 'ਚ ਕਰ ਸਕਦੇ ਹੋ, 4 ਘੰਟੇ, ਜਿਹਨੂੰ ਮੈਨੂੰ 6 ਘੰਟੇ ਲੱਗ ਸਕਦੇ ਨੇ। ਤਾਂ ਮੈਂ ਆਪਣੇ ਡੇਲੀ ਟਾਰਗੇਟਸ ਬਣਾਉਣੇ, ਪਹਿਲਾਂ ਮੰਥਲੀ ਬਣਾਉਣੇ, ਫਿਰ ਉਹਨਾਂ ਨੂੰ ਕੱਟ ਸ਼ਾਰਟ ਕਰਕੇ ਡੇਲੀ ਬਣਾਉਣੇ। ਤੇ ਮੇਰਾ ਬਸ ਇਹ ਮਨ ਹੁੰਦਾ ਸੀ ਕਿ ਮੈਂ ਉਹ ਓਨਾ ਟਾਰਗੇਟ ਡੇਲੀ ਆਪਣਾ ਪੂਰਾ ਕਰਕੇ ਹੀ ਸੌਣਾ ਤੇ ਸਵੇਰੇ ਉੱਠਣ ਤੋਂ ਪਹਿਲਾਂ ਮੇਰੇ ਰਾਤ ਨੂੰ ਹੀ ਮਾਈਂਡ ਵਿੱਚ ਹੋਣਾ ਕਿ ਅਗਲੇ ਦਿਨ ਉੱਠ ਕੇ ਮੈਂ ਕਿਹੜੀ ਚੀਜ਼ ਪੂਰੀ ਕਰਨੀ ਹੈ। ਤੇ ਦੂਸਰੀ ਚੀਜ਼, ਮੈਂ ਆਪਣੀ ਜਿਹੜੀ ਸੋਰਸਿਸ ਸੀਗੀਆਂ ਉਹਨੂੰ ਬਹੁਤ ਕੰਸਾਈਜ਼ ਕਰਕੇ ਰੱਖਿਆ, ਕਿਉਂਕਿ ਪੇਪਰ 'ਚ ਆਪਾਂ ਨੂੰ ਲੱਗਦਾ ਕਿ ਬਹੁਤ ਸਿਲੇਬਸ ਆ, ਆਪਾਂ ਬਹੁਤ ਚੀਜ਼ਾਂ ਪੜ੍ਹਦੇ ਰਹੀਏ, ਜਿੰਨਾ ਵੱਧ ਪੜ੍ਹਾਂਗੇ ਉਨਾ ਆਪਾਂ ਨੂੰ ਹੈਲਪ ਹੋਊਗੀ ਪੇਪਰ 'ਚ। ਲੇਕਿਨ ਉਸ 2 ਘੰਟੇ ਦੇ ਵਿੱਚ ਤੁਸੀਂ ਇੰਨਾ ਕੁ ਜ਼ਿਆਦਾ ਕੰਟੈਂਟ ਹੈ ਜਿਹੜਾ ਉਹ ਪੇਪਰ 'ਚ ਰੀਪਰੋਡਿਊਸ ਕਰਨਾ ਹੁੰਦਾ ਕਿ ਜੇ ਤੁਸੀਂ ਇੱਕ ਚੀਜ਼ ਨੂੰ ਮਲਟੀਪਲ ਵਾਰ ਰਿਵਾਈਜ਼ ਨਹੀਂ ਕਰਦੇ, ਉਹ ਪੇਪਰ 'ਚ ਯਾਦ ਹੀ ਨਹੀਂ ਆਉਂਦਾ।
ਕੀ ਬਾਤ ਹੈ, ਇਹ ਬਹੁਤ ਬਹੁਤ ਮੇਨ ਪੁਆਇੰਟ ਹੈ।
ਹਾਂਜੀ, ਤੇ ਇਸੇ ਲਈ ਮੈਂ ਆਪਣੇ ਸ਼ਾਰਟ ਨੋਟਸ ਬਣਾਉਂਦਾ ਸੀਗਾ, ਕੁਝ ਚੀਜ਼ਾਂ ਕਰਦਾ ਸੀਗਾ ਕਿ ਚਾਹੇ ਮੈਂ ਚਾਰ ਚੀਜ਼ਾਂ ਪੜ੍ਹ ਕੇ ਜਾਵਾਂ, ਲੇਕਿਨ ਉਹ ਚਾਰ ਵਿੱਚੋਂ ਮੇਰੀ ਪੇਪਰ 'ਚ ਗਲਤੀ ਨਹੀਂ ਹੋਣੀ ਚਾਹੀਦੀ।
ਉਹ ਪ੍ਰੋਡਿਊਸ ਕਰਨ 'ਚ ਆਸਾਨੀ ਹੋਵੇ।
ਹਾਂਜੀ, ਕਿ ਚਾਹੇ ਘੱਟ ਪੜ੍ਹ ਕੇ ਜਾਓ, ਮਤਲਬ ਮਿਨੀਮਮ ਤਾਂ ਰੱਖਣਾ, ਆਪਾਂ ਉਹ ਸੋਰਸਿਸ ਰੱਖਦੇ ਸੀ ਤੇ ਉਹੀ ਸੋਰਸਿਸ ਨੂੰ ਦੁਬਾਰਾ ਦੁਬਾਰਾ ਰਿਵਾਈਜ਼ ਕਰਨਾ। ਜੇ ਗਲਤੀ ਵੀ ਹੋ ਰਹੀ ਹੈ ਪੇਪਰ 'ਚ, ਤਾਂ ਆਪਾਂ ਇਹ ਚੀਜ਼ ਨਹੀਂ ਦੇਖਣੀ ਕਿ ਜਿਹੜਾ ਕੁਐਸਚਨ ਤਾਂ ਆਪਾਂ ਕਦੀ ਪੜ੍ਹਿਆ ਹੀ ਨਹੀਂ, ਆਪਣੀ ਨੌਲੇਜ 'ਚ ਹੀ ਹੈ ਨਹੀਂ, ਉਹ ਤੇ ਜ਼ਿਆਦਾ ਫੋਕਸ ਨਾ ਕਰਕੇ ਆਪਾਂ ਇਹ ਦੇਖਣਾ ਕਿ ਜਿਹੜੀ ਆਉਂਦੀ ਹੋਈ ਚੀਜ਼ ਅਸੀਂ ਪੇਪਰ 'ਚ ਗਲਤ ਕਰਿਆ ਹੈ, ਉਹ ਕਿਉਂ ਹੋਈ ਹੈ ਸਾਡੀ, ਕੀ ਆਪਾਂ ਉਹਨੂੰ ਯਾਦ ਨਹੀਂ ਕਰ ਪਾਏ ਜਾਂ ਸਿਲੀ ਮਿਸਟੇਕ ਹੋ ਗਈ। ਉਦੋਂ ਤੁਹਾਨੂੰ ਆਪਣੀ ਐਕਚੁਅਲ ਗਲਤੀ ਦਾ ਪਤਾ ਲੱਗਣਾ ਸ਼ੁਰੂ ਹੁੰਦਾ।
ਤੁਸੀਂ 5 ਵਾਰ ਅਟੈਂਪਟ ਕੀਤਾ ਐਗਜ਼ਾਮ, 3 ਵਾਰ ਤੁਸੀਂ ਉਸ ਉਚਾਈ ਤੱਕ ਪਹੁੰਚੇ, ਇੰਟਰਵਿਊ ਤੱਕ।
ਹਾਂਜੀ।
ਪਹਿਲੀਆਂ ਜਿਹੜੀਆਂ ਕਮੀਆਂ ਸੀ ਜਾਂ ਪਹਿਲੇ ਐਗਜ਼ਾਮਸ ਦਾ ਜਿਹੜਾ ਐਕਸਪੀਰੀਅੰਸ ਸੀ, ਉਹਨਾਂ ਦੇ ਵਿੱਚੋਂ ਕੀ ਸਿੱਖਿਆ?
ਹਾਂਜੀ, ਪਹਿਲੀ ਤਾਂ ਚੀਜ਼ ਮੈਂ ਇਹ ਚੀਜ਼ ਸਿੱਖੀ ਕਿ ਜਦੋਂ ਤੁਸੀਂ ਪੇਪਰ ਦੇ ਵਿੱਚ ਲਿਖਣਾ ਹੈ, ਸਿਰਫ ਜਿੰਨੀ ਤੁਹਾਡੀ ਨੌਲੇਜ ਆ, ਕਿਉਂਕਿ ਮੈਂ ਆਪਣੇ ਪਹਿਲੇ ਅਟੈਂਪਟ ਵਿੱਚ ਇੰਟਰਵਿਊ ਦੇ ਰਿਹਾ ਸੀ, ਉਦੋਂ ਮੈਂ ਬਹੁਤ ਕੁਝ ਪੜ੍ਹਿਆ ਤਾਂ ਹੋਇਆ ਸੀ, ਲੇਕਿਨ ਮੇਰੇ ਲਿਖਣ ਦੀ ਕਲਾ 'ਚ ਜਿਹੜੀ ਆਪਣਾ ਰਾਈਟਿੰਗ ਹੈ, ਕਿਉਂਕਿ ਆਪਣੇ ਇਹਦੇ UPSC ਦੇ ਮੇਨਸ ਦੇ ਵਿੱਚ ਪੂਰੇ ਪੇਪਰ ਹੁੰਦੇ ਜਿਹੜੇ 9 ਪੇਪਰ, ਉਹ ਤੁਸੀਂ ਹੱਥੀਂ ਲਿਖਣੇ ਨੇ, ਉਹ ਰਿਟਨ ਐਗਜ਼ਾਮ ਹੈ, ਸਬਜੈਕਟਿਵ ਹੈ, ਤੇ ਕਿਉਂਕਿ ਇੰਨੇ ਟਾਈਮ ਤੋਂ ਇੰਜੀਨੀਅਰਿੰਗ ਹੋਣ ਕਰਕੇ ਉਹ ਰਾਈਟਿੰਗ ਵਾਲੀ ਜਿਹੜੀ ਸਪੀਡ ਆ ਜਾਂ ਰਾਈਟਿੰਗ ਨੂੰ ਕਿਵੇਂ ਲਿਖਣਾ, ਉਹ 'ਚ ਕਮੀ ਸੀ।
ਹਾਂਜੀ
ਦੂਸਰੇ ਅਟੈਂਪਟ ਦੇ ਵਿੱਚ ਮੈਂ ਇਹ ਦੇਖਿਆ ਕਿ ਚਲੋ ਹੁਣ ਮੈਨੂੰ ਚੀਜ਼ਾਂ ਲਿਖਣੀਆਂ ਪੂਰੀ ਚੰਗੀ ਤਰ੍ਹਾਂ ਆ ਗਈਆਂ ਨੇ, ਹੁਣ ਕਿਹੜੇ ਸਪੈਸੀਫਿਕ ਸਬਜੈਕਟ ਨੇ ਜਿਨ੍ਹਾਂ 'ਚ ਮੇਰੀ ਕਮੀ ਰਹਿ ਗਈ। ਜਿਵੇਂ ਮੈਂ ਐਸੇ 'ਚ ਕਰਕੇ ਆਪਣੇ ਸੈਕਿੰਡ ਅਟੈਂਪਟ 'ਚ ਰਹਿ ਗਿਆ ਸੀ, ਤਾਂ ਮੈਂ ਆਪਣੀ ਐਸੇ ਦੀ ਸਪੈਸ਼ਲ ਫੋਕਸ ਕੀਤਾ ਕਿ ਦੇਖਿਆ ਕਿ ਟੌਪਰ ਜਾਂ ਬਾਕੀ ਬੱਚੇ ਕਿਵੇਂ ਲਿਖ ਰਹੇ ਨੇ, ਆਪਣੇ ਨਾਲ ਦੇ ਸੀਨੀਅਰਸ ਨਾਲ ਕੰਸਲਟ ਕੀਤਾ, ਆਪਣੇ ਐਸੇ ਦਿਖਾਏ, ਆਨਸਰ ਸ਼ੀਟਾਂ ਦਿਖਾਈਆਂ। ਤੇ ਤੀਸਰੇ ਅਟੈਂਪਟ ਤੱਕ ਆਂਦੇ ਆਂਦੇ ਉਹ ਸਾਰੀਆਂ ਚੀਜ਼ਾਂ, ਜਦੋਂ ਇੱਕ UPSC 'ਚ ਤੁਸੀਂ ਬਹੁਤ ਵਾਰ ਸੁਣਿਆ ਹੋਊਗਾ ਕਿ ਸਾਰੇ ਕਹਿੰਦੇ ਨੇ ਕਿ ਤੁਸੀਂ ਹਰ ਪੇਪਰ ਵਿੱਚ ਐਵਰੇਜ ਪਰਫਾਰਮ ਕਰ ਜਾਓ ਤਾਂ ਉਹਦਾ ਜਿਹੜਾ ਕਿਊਮੂਲੇਟਿਵ ਇਫੈਕਟ ਆ ਉਹ ਬਹੁਤ ਜ਼ਿਆਦਾ, ਤੁਸੀਂ ਓਵਰਆਲ ਕਲੀਅਰ ਕਰ ਜਾਂਦੇ ਹੋ।
ਹਾਂਜੀ।
ਤੇ ਇਸ ਵਾਰ ਰੱਬ ਦੀ ਕਿਰਪਾ ਨਾਲ ਉਹੀ ਚੀਜ਼ ਹੋਈ ਕਿ ਮੇਰੇ ਸਾਰੇ ਪੇਪਰਾਂ ਦੇ ਵਿੱਚ ਨੰਬਰ ਠੀਕ ਰਹੇ ਤੇ ਉਹਦੇ ਕਰਕੇ ਮੈਂ ਲਿਸਟ 'ਚ ਆ ਪਾਇਆ। ਮਤਲਬ ਤੁਸੀਂ ਆਪਣੀ ਕੰਟੀਨਿਊਅਸ ਐਫਰਟ ਇਹ ਰੱਖਣਾ ਪੇਪਰ ਵਿੱਚ ਵੀ ਜਿੱਥੇ ਕਮੀ ਆ ਉਹ ਕਮੀ ਨੂੰ ਕਿਵੇਂ ਪੂਰੇ ਕਰਦੇ ਰਹਿਣਾ, ਤੇ ਜਿਹਦੇ 'ਚ ਤੁਸੀਂ ਬੈਟਰ ਹੋ ਦੂਜਿਆਂ ਨਾਲੋਂ ਉਹਨੂੰ ਹੋਰ ਅੱਗੇ ਕਿਵੇਂ ਲੈ ਕੇ ਜਾਣਾ। ਮਤਲਬ ਤੁਸੀਂ ਰੁਕ ਨਹੀਂ ਸਕਦੇ ਪੇਪਰ ਵਿੱਚ। ਬਸ ਉਹੀ ਇੱਕ ਮੇਰੀ ਜਰਨੀ ਰਹੀ ਹੈ ਇਹਦੇ ਵਿੱਚ।
ਕਿਤਾਬਾਂ ਤਾਂ ਉਹੀ ਸਟੈਂਡਰਡ ਬੁੱਕਸ ਨੇ।
ਹਾਂਜੀ।
ਜਿਹੜਾ ਮੇਨਸ ਲਿਖਣਾ ਹੈ, ਲਿਖਣ ਦੇ ਤਰੀਕੇ 'ਚ ਕੋਈ ਖਾਸ ਗੱਲ, ਕੋਈ ਡਾਇਗਰਾਮ, ਕੋਈ ਮੈਪਸ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਇਸਤੇਮਾਲ ਕੀਤਾ?
ਹਾਂਜੀ। ਹਾਂਜੀ, ਜਦੋਂ ਆਪਾਂ ਆਪਣੇ ਆਨਸਰਸ ਲਿਖਦੇ ਹਾਂ, ਹਰ ਇੱਕ ਸਬਜੈਕਟ ਦੇ ਆਨਸਰ ਲਿਖਣ ਦੀ ਇੱਕ ਅੱਡ ਖੂਬੀ ਆ। ਜੇ ਤੁਸੀਂ ਇਕਨੋਮਿਕਸ ਦਾ ਆਨਸਰ ਲਿਖ ਰਹੇ ਹੋ, ਉਹਦੇ ਤੁਸੀਂ ਬਹੁਤ ਜ਼ਿਆਦਾ ਡੇਟਾ ਲਿਖਣਾ ਹੈ, ਤੁਸੀਂ GDP ਦੇ ਬਾਰੇ ਗੱਲ ਕਰਨੀ ਹੈ, ਤੁਸੀਂ ਫਲੋ ਚਾਰਟ ਨਾਲ ਦਿਖਾ ਸਕਦੇ ਹੋ। ਕਿਤੇ ਤਾਂ ਤੁਸੀਂ ਇੱਦਾਂ ਲਿਖਣਾ ਹੈ ਕਿ ਪਹਿਲਾਂ ਆਪਣੀ GDP ਇੰਨੇ ਪਰਸੈਂਟ ਤੋਂ ਗਰੋ ਕਰ ਰਹੀ ਸੀਗੀ, ਹਾਲ ਜਦ ਕਿ ਇੱਕ ਬੈਟਰ ਇੰਪੈਕਟਫੁਲ ਆਨਸਰ ਦੇ ਵਿੱਚ ਤੁਸੀਂ ਇੱਕ ਗ੍ਰਾਫ ਬਣਾ ਸਕਦੇ ਹੋ ਜਿਸ 'ਚ ਤੁਸੀਂ ਪੂਰਾ ਦਿਖਾਓਗੇ ਕਿ ਦੇਖੋ ਜੀ GDP ਪਹਿਲਾਂ ਇੰਨੀ ਸੀ, ਹੁਣ ਇੰਨੇ ਨਾਲ ਗਰੋ ਕਰ ਰਹੀ ਹੈ। ਉਹ ਜਿਹੜਾ ਵਿਜ਼ੂਅਲ ਇੰਪੈਕਟ ਆਉਂਦਾ ਉਹ ਤੁਹਾਨੂੰ ਬਹੁਤ ਹੈਲਪਫੁਲ ਹੁੰਦਾ ਪੇਪਰਾਂ ਦੇ ਵਿੱਚ। ਇੱਦਾਂ ਹੀ ਜਦੋਂ ਤੁਹਾਡੇ ਹੋਰ ਜਿਹੜੇ ਆਨਸਰਸ ਨੇ ਉਹਨਾਂ ਦੇ ਵਿੱਚ ਤੁਸੀਂ ਡਾਇਗਰਾਮਸ ਬਣਾਉਂਦੇ ਹੋ, ਜਿਵੇਂ ਸਾਇੰਸ ਐਂਡ ਟੈਕ ਹੈ, ਮੈਨੂੰ ਯਾਦ ਹੈ ਸਾਨੂੰ ਇੱਕ ਟੋਲ ਤੇ ਕੁਐਸਚਨ ਆਇਆ ਸੀ ਕਿ new forms of toll and ਕਿਵੇਂ ਉਹ ਚੀਜ਼ਾਂ ਚੇਂਜ ਕਰਨਗੀਆਂ। ਮੈਂ ਉਹਦੇ 'ਚ ਬੜੀ ਸੋਹਣੀ ਇੱਕ ਸਿੰਪਲ ਡਾਇਗਰਾਮ ਬਣਾਈ ਜਿਸ 'ਚ ਮੈਂ ਟੋਲ ਦਿਖਾਇਆ, ਇੱਕ ਗੱਡੀ ਦਿਖਾਈ ਹੈ ਕਿ ਕਿਵੇਂ GPS ਨਾਲ ਉਹ ਚੀਜ਼ਾਂ ਸਾਰੀਆਂ ਹੋ ਰਹੀਆਂ ਨੇ। ਤੇ ਐਵੇਂ ਦੀ ਜਿਹੜੀ ਵਿਜ਼ੂਅਲ ਰਿਪਰੈਜ਼ੈਂਟੇਸ਼ਨ ਆ, ਜਦੋਂ ਇੱਕ ਕੰਪੀਟੀਟਿਵ ਐਗਜ਼ਾਮ 'ਚ ਤੁਸੀਂ ਬੈਠੇ ਹੋ ਜਿੱਥੇ ਅੱਧਾ ਅੱਧਾ ਇੱਕ ਇੱਕ ਨੰਬਰ ਮੈਟਰ ਕਰ ਰਿਹਾ, ਉਹ ਕਿਤੇ ਨਾ ਕਿਤੇ ਤੁਹਾਨੂੰ ਜ਼ਰੂਰੀ ਕੈਚ ਦੇ ਕੇ ਜਾਂਦੀਆਂ ਨੇ।
ਜੀ।
ਐਗਜ਼ਾਮ ਨੂੰ ਜਾਂ UPSC ਕਿਸ ਤਰ੍ਹਾਂ ਦੀ ਡਿਮਾਂਡ ਕਰਦੀ ਹੈ, ਕਿਸ ਤਰ੍ਹਾਂ ਦਾ ਉਹ ਜਿਹੜਾ ਅਫਸਰ ਚੁਣਨਾ ਚਾਹੁੰਦੀ ਹੈ ਜਾਂ ਅਫਸਰ ਬਣਾਉਣਾ ਚਾਹੁੰਦੀ ਹੈ, ਉਹ ਇੱਕ ਕੈਂਡੀਡੇਟ ਚੋਂ ਕੀ ਲੱਭਦੀ ਹੈ?
ਸਭ ਤੋਂ ਪਹਿਲਾਂ ਦੇਖੋ, ਇਹਦਾ ਇੱਕ ਆਨਸਰ UPSC ਦੇ ਪੂਰੇ ਪੈਟਰਨ ਵਿੱਚ ਹੀ ਲੁਕਿਆ ਹੋਇਆ। ਜਿਹੜਾ ਆਪਣਾ ਪਹਿਲਾ ਪੇਪਰ ਹੈ, ਜਿਹੜਾ ਆਪਾਂ ਪ੍ਰੀਲਿਮਸ ਕਹਿੰਦੇ ਆ, ਉਹ ਪ੍ਰੀਲਿਮਸ ਦਾ ਜਿਹੜਾ ਪੇਪਰ ਹੈ, ਉਹ ਤੁਹਾਡੀ ਜਨਰਲ ਓਵਰਆਲ ਨੌਲੇਜ ਟੈਸਟ ਕਰਦਾ ਕਿ ਬੰਦੇ ਨੂੰ ਇੱਕ ਪ੍ਰੈਸ਼ਰ ਵਾਲੇ ਐਨਵਾਇਰਮੈਂਟ ਦੇ ਵਿੱਚ ਚੀਜ਼ਾਂ ਹੈਂਡਲ ਕਰਨੀਆਂ ਆਉਂਦੀਆਂ ਨੇ। ਉਹੀ ਪਹਿਲੀ ਚੀਜ਼ ਹੋ ਗਈ ਪ੍ਰੈਸ਼ਰ ਹੈਂਡਲਿੰਗ। ਦੂਸਰੀ ਚੀਜ਼, ਹੁਣ ਜਿਹੜਾ ਮੇਨਸ ਹੈ, ਮੇਨਸ ਦੇ ਵਿੱਚ ਬਹੁਤ ਨੌਲੇਜ ਤੁਹਾਨੂੰ ਚਾਹੀਦੀ ਹੈ, ਤੁਸੀਂ ਪੂਰੇ ਇੰਪੈਕਟਫੁਲ ਆਨਸਰ ਲਿਖਣੇ ਨੇ, ਤੁਹਾਡੀ ਐਨਾਲਿਟੀਕਲ ਸਕਿੱਲਸ ਵੀ ਤੁਸੀਂ ਕੁਐਸਚਨ ਨੂੰ ਸਮਝ ਪਾ ਰਹੇ ਹੋ ਕਿ ਕੁਐਸਚਨ ਦੀ ਡਿਮਾਂਡ ਕੀ ਹੈ। ਤਾਂ ਦੂਸਰਾ ਡਿਮਾਂਡ ਹੈਗਾ ਤੁਹਾਡੀ ਐਨਾਲਿਟੀਕਲ ਸਕਿੱਲ, ਵੀ ਕਿਸੇ ਵੀ ਸੋਸ਼ਲ ਪ੍ਰੋਬਲਮ ਨੂੰ ਸਮਝਣ ਦਾ ਤਰੀਕਾ। ਸੈਕਿੰਡ, ਆਪਣੀ ਉਹਦੇ ਵਿੱਚ ਵੀ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਉਹ ਚੀਜ਼ ਨੂੰ ਐਕਸਪਲੇਨ ਕਰ ਪਾ ਰਹੇ ਹੋ।
ਹੂੰ ਹੂੰ
ਤੇ ਤੀਸਰੀ ਚੀਜ਼, ਕਿੰਨੇ ਤੁਸੀਂ ਓਨੈਸਟ ਹੋ, ਜੋ ਕਿ ਇੰਟਰਵਿਊ ਦੇ ਵਿੱਚ ਚੈੱਕ ਹੁੰਦੀਆਂ ਨੇ, ਤੁਹਾਡੀ ਓਨੈਸਟੀ, ਤੁਹਾਡੀ ਇੰਟੀਗ੍ਰਿਟੀ, ਵੀ ਕਿੰਨੇ ਤੁਸੀਂ ਦ੍ਰਿੜ ਤਰੀਕੇ ਨਾਲ ਇੱਕ ਚੀਜ਼ ਤੇ ਅੜੇ ਰਹਿੰਦੇ ਹੋ। ਐਵੇਂ ਤਾਂ ਨਹੀਂ ਵੀ ਅੱਜ ਤੁਸੀਂ ਕੁਝ ਹੋਰ ਕਹਿ ਰਹੇ ਹੋ, ਕੱਲ੍ਹ ਨੂੰ ਕੋਈ ਸਰਕਮਸਟੈਂਸ ਆਉਂਦਾ, ਉਹ 'ਚ ਤੁਸੀਂ ਆਪਣਾ ਪੈਰ ਛੱਡ ਦਿਓ, ਤੁਸੀਂ ਗੱਲ ਬਦਲ ਲਓ। ਕਿੰਨੇ ਕੁ ਤੁਸੀਂ ਉਹ ਚੀਜ਼ ਤੇ ਕੌਨਫੀਡੈਂਟ ਹੋ, ਕਿੰਨੇ ਤੁਹਾਡੇ 'ਚ ਲੀਡਰਸ਼ਿਪ ਸਕਿੱਲਸ ਨੇ ਵੀ ਤੁਸੀਂ ਅੱਗੇ ਵੱਧ ਕੇ ਕਿਸੇ ਨੂੰ ਗਾਈਡ ਕਰ ਸਕਦੇ ਹੋ, ਕਿੰਨੇ ਕੁ ਤੁਹਾਡੇ ਵਿੱਚ ਇਹ ਸਕਿੱਲਸ ਨੇ ਵੀ ਤੁਸੀਂ ਦੂਸਰਿਆਂ ਦੀ ਗੱਲਾਂ ਸੁਣਦੇ ਹੋ, ਕਿੰਨੇ ਤੁਹਾਡੇ 'ਚ ਹਿਊਮਿਲਿਟੀ ਹੈ। ਤਾਂ ਇੱਕ ਓਵਰਆਲ ਪਰਸਨੈਲਿਟੀ ਨੂੰ ਤੁਹਾਡੇ ਦੇਖਦੇ ਨੇ, ਨੌਲੇਜ ਤੋਂ ਲੈ ਕੇ ਤੁਹਾਡੇ ਬੋਲਣ ਦੇ ਤਰੀਕੇ ਤੋਂ, ਤੁਹਾਡੇ ਸਲੀਕੇ ਤੋਂ, ਹਰ ਚੀਜ਼ ਤੋਂ ਤੁਹਾਨੂੰ ਜੱਜ ਕੀਤਾ ਜਾਂਦਾ। ਤਾਂ ਉਹ ਇੱਕ ਪੂਰੀ ਪਰਸਨੈਲਿਟੀ ਦਾ ਤੁਹਾਡਾ ਇੱਕ ਪੇਪਰ ਹੈ, ਤੇ ਉਹ ਪੇਪਰ ਦੀ ਜਰਨੀ ਵੀ ਇਹੋ ਜਿਹੀ ਹੈ ਕਿ ਤੁਹਾਨੂੰ ਕਿਤੇ ਨਾ ਕਿਤੇ ਉਹੋ ਜਿਹਾ ਬਣਾ ਹੀ ਦਿੰਦੀ ਹੈ। ਤੁਹਾਨੂੰ ਪੇਸ਼ੈਂਸ ਆ ਜਾਂਦਾ ਹੈ, ਤੁਹਾਡੇ ਵਿੱਚ ਨਿਮਰਤਾ ਆ ਜਾਂਦੀ ਹੈ, ਤੁਹਾਡੇ ਵਿੱਚ ਦੂਸਰਿਆਂ ਨੂੰ ਦੇਖ ਕੇ ਇੱਕ ਜਿਹੜੀ ਗੱਲ ਹੁੰਦੀ ਹੈ ਵੀ ਚਾਹੇ ਪੇਪਰ ਬੱਚਾ ਕਲੀਅਰ ਕਰ ਰਿਹਾ ਚਾਹੇ ਨਹੀਂ, ਇੱਕ ਮਿਹਨਤ ਨੂੰ ਦੇਖਣ ਦਾ, ਕਰਨ ਦਾ ਇੱਕ ਜਜ਼ਬਾ ਆ ਜਾਂਦਾ ਹੈ, ਦੁਨੀਆ ਨੂੰ ਦੇਖਣ ਦਾ ਇੱਕ ਤਰੀਕਾ ਆ ਜਾਂਦਾ ਹੈ। ਤੇ ਬਹੁਤ ਚੀਜ਼ਾਂ ਸਿੱਖਣ ਨੂੰ ਵੀ ਮਿਲਦੀਆਂ ਨੇ, ਤੇ ਉਹੀ ਚੀਜ਼ਾਂ ਉਹ ਨੋਟ ਕਰਦੇ ਨੇ।
ਅਗਲਾ ਸਵਾਲ ਇਹ ਹੈ ਵੀ ਜਦੋਂ ਬੰਦੇ ਦਾ ਇੱਕ ਫੇਲੀਅਰ ਹੋ ਗਿਆ ਜਾਂ ਇੱਕ ਵਾਰ ਤੁਸੀਂ ਰੁਕ ਗਏ, ਲਿਸਟ 'ਚ ਨਹੀਂ ਨਾਂ ਆਇਆ, ਸਾਲ ਦਾ ਲੰਬੀ ਯਾਤਰਾ ਫਿਰ 365 ਦਿਨਾਂ ਦੀ, ਉਸ ਸਮੇਂ ਦੇ ਵਿੱਚ ਤੁਸੀਂ ਆਪਦੇ ਆਪ ਨੂੰ ਕਿਵੇਂ ਬਣਾ ਕੇ ਰੱਖਿਆ?
ਹਾਂਜੀ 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 ਹਾਂ, ਇਹ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ, ਕਿਉਂਕਿ ਇਸ ਵਾਰ ਆਈ ਵਾਸ ਫੋਰਚੂਨੇਟ ਕਿ ਮੈਂ ਲਿਸਟ ਦੇ ਇਸ ਪਾਰ ਸੀ, ਲੇਕਿਨ ਮੈਂ ਉਹ ਲਿਸਟ ਨੂੰ ਦੋ ਵਾਰੀ ਦੂਸਰੀ ਸਾਈਡ ਤੋਂ ਵੀ ਦੇਖਿਆ ਕਿ ਜਦੋਂ ਵੀ ਉਹ ਲਿਸਟ ਨੂੰ ਸਰਚ ਕਰਦੇ ਸੀ, ਉਹ 'ਚ ਨਾਮ ਨਹੀਂ ਹੁੰਦਾ ਸੀ। ਤੇ ਫਿਰ ਪੂਰਾ ਸਾਲ ਆਪਣੇ ਆਪ ਨੂੰ ਦੁਬਾਰਾ ਇਕੱਠਾ ਕਰਨਾ, ਤੇ ਮੈਨੂੰ ਕਈ ਵਾਰ ਤਾਂ ਯਾਦ ਹੈ ਕਿ ਰਿਜ਼ਲਟ ਤੋਂ 4-4 ਦਿਨ ਬਾਅਦ ਵੀ ਦੁਬਾਰਾ ਪੇਪਰ ਹੁੰਦਾ ਸੀਗਾ, ਤੇ ਉਹਦੇ ਪੇਪਰ 'ਚ ਵੀ ਅਸੀਂ ਜਾਣ ਬੈਠਦੇ ਹੁੰਦੇ ਸੀ। ਉਹਦੇ 'ਚ ਬਸ ਇਹੀ ਆਪਣੇ ਤੇ ਭਰੋਸਾ ਰੱਖਦੇ ਸੀ, ਪਹਿਲੀ ਚੀਜ਼ ਤਾਂ ਕਿ ਜਿੱਦਣ ਪੇਪਰ ਦੇਣ ਜਾਣਾ, ਆਪਣੇ ਹਾਰਡ ਵਰਕ ਤੇ ਪੂਰਾ ਭਰੋਸਾ ਰੱਖਣਾ, ਤੇ ਮਾਲਕ ਦੀ ਕਿਰਪਾ ਹੋਣੀ ਹੈ ਤੁਹਾਡੇ ਤੇ, ਤੁਹਾਡੇ ਹਾਰਡ ਵਰਕ ਨੂੰ ਫਲ ਲੱਗਣਾ ਹੀ ਲੱਗਣਾ। ਅਸੀਂ ਇਹ ਚੀਜ਼ ਨਹੀਂ ਦੇਖਣੀ ਕਿ ਚਾਹੇ ਰਿਜ਼ਲਟ ਆ ਰਿਹਾ ਚਾਹੇ ਨਹੀਂ। ਪਹਿਲੀ ਚੀਜ਼ ਤਾਂ ਕੀ ਕੀ ਅਸੀਂ ਆਪਣੇ ਪੂਰੇ ਸੱਚੇ ਮਨ ਨਾਲ ਪੂਰੇ ਸਾਲ ਮਿਹਨਤ ਕੀਤੀ ਸੀ, ਫਿਰ ਉਹ ਚੀਜ਼ ਨੂੰ ਐ ਦੇਖਣਾ ਵੀ ਹੁਣ ਅੱਗੇ ਕਿਵੇਂ ਵਧਣਾ। ਚਲੋ ਜੋ ਹੋ ਗਿਆ ਹੋ ਗਿਆ, ਨਹੀਂ ਹੋਈ ਸਿਲੈਕਸ਼ਨ, ਆਨਸਰ ਸ਼ੀਟ ਆਈ, ਤੁਹਾਡੇ ਮਾਰਕਸ ਆਏ, ਉਹਨੂੰ ਦੇਖਣਾ ਕਿ ਕਿੱਥੇ ਮੇਰੀ ਗਲਤੀ ਰਹਿ ਗਈ, ਫਿਰ ਉਹ ਗਲਤੀ ਨੂੰ ਫੜ ਲੈਣਾ, ਫਿਰ ਉਹ ਗਲਤੀ ਨੂੰ ਦੇਖਣਾ ਕਿ ਹੁਣ ਇੰਨੇ ਟਾਈਮ ਦੇ ਵਿੱਚ ਇਹ ਗਲਤੀ ਨੂੰ ਸੁਧਾਰਨਾ ਕਿਵੇਂ ਹੈ ਤੇ ਨਵੀਆਂ ਚੀਜ਼ਾਂ ਨੂੰ ਐਡ ਕਿਵੇਂ ਕਰਨਾ ਹੈ। ਤੇ ਫਿਰ ਦੂਸਰੀ ਚੀਜ਼ ਉਹ ਕੌਨਫੀਡੈਂਸ ਬਣਾਏ ਰੱਖਣਾ, ਤੇ ਜਿਹਦੇ ਵਿੱਚ ਮੇਰੇ ਪੇਰੈਂਟਸ ਦਾ, ਮੇਰੇ ਯਾਰ ਦੋਸਤਾਂ ਦਾ, ਸਾਰਿਆਂ ਦਾ ਬੜਾ ਸਹਿਯੋਗ ਸੀ। ਉਹਨਾਂ ਨੇ ਹਮੇਸ਼ਾ ਰੱਖਣਾ ਕਿ ਤੂੰ ਇਹ ਪੇਪਰ ਕਲੀਅਰ ਕਰੇਂਗਾ, ਤੇ ਅਸੀਂ ਤੈਨੂੰ ਮਿਹਨਤ ਕਰਦੇ ਦੇਖਿਆ, ਸਾਰਾ ਕੁਝ ਕਰਦੇ ਦੇਖਿਆ।
ਤਾਂ ਕਿਤੇ ਨਾ ਕਿਤੇ ਉਹ ਕੌਨਫੀਡੈਂਸ, ਜਦੋਂ ਮੈਂ ਨਹੀਂ ਕਹਿੰਦਾ ਕਿ ਮੈਂ ਹਰ ਟਾਈਮ ਬਹੁਤ ਹਾਈ ਤੇ ਰਹਿੰਦਾ ਸੀਗਾ, ਹਰ ਕਿਸੇ ਨੂੰ ਫੇਲੀਅਰ ਤੋਂ ਬਾਅਦ ਇੱਕ ਡਿਪ ਆਉਂਦਾ।
ਹਾਂਜੀ, ਇੱਕ ਲੋ ਆਉਂਦਾ ਹੀ ਹੈ।
ਹਾਂਜੀ, ਤੇ ਲੇਕਿਨ ਉਹਨਾਂ ਦੀ ਕਿਤੇ ਨਾ ਕਿਤੇ ਬਹੁਤ ਸਪੋਰਟ ਰਹਿੰਦੀ ਸੀ ਕਿ ਮੈਨੂੰ ਕਦੀ ਵੀ ਉਹ ਆਪਣੇ ਲੋ ਵਿੱਚ ਮੈਨੂੰ ਲੋ ਤੇ ਰਹਿਣ ਨਹੀਂ ਦਿੱਤਾ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਕੁਛ ਨਾ ਕੁਛ ਤਾਂ, ਚਾਹੇ ਇਹ ਪੇਪਰ ਤੇਰੇ ਲਈ ਜਿਵੇਂ ਵੀ ਹੋਵੇ, ਤੂੰ ਇਹਦੇ 'ਚ ਇੰਨੀ ਮਿਹਨਤ ਕਰ ਰਿਹਾ, ਤੂੰ ਸਿੱਖ ਰਿਹਾ, ਕੁਛ ਚੰਗਾ ਹੀ ਹੋਊਗਾ। ਰੱਬ ਤੇ ਭਰੋਸਾ ਰੱਖ ਕਿ ਤੇਰੇ ਲਈ ਜੋ ਵੀ ਰਾਹ ਚੁਣਿਆ ਜਾਊਗਾ ਉਹ ਵਧੀਆ ਹੀ ਹੋਊਗਾ। ਤੇ ਬਸ ਉਹੀ ਇੱਕ ਹੋਪ ਨਾਲ, ਰੱਬ ਦੇ ਭਰੋਸੇ ਨਾਲ ਤੇ ਆਪਣੀ ਜਿਹੜੀਆਂ ਚੀਜ਼ਾਂ ਮੈਂ ਕਰ ਰਿਹਾ ਅੱਗੇ ਡਾਇਰੈਕਸ਼ਨਸ, ਆਪਣੀ ਗਲਤੀਆਂ ਨੂੰ ਸਿੱਖ ਰਿਹਾ, ਉਹ ਸਾਰੀਆਂ ਚੀਜ਼ਾਂ ਨੂੰ ਬਸ ਧਿਆਨ 'ਚ ਰੱਖਦੇ ਹੋਏ ਮੈਂ ਤਿਆਰੀ ਕਰਦਾ ਰਿਹਾ।
ਇੱਕ ਤੁਸੀਂ ਸਧਾਰਨ ਕਿਸਾਨ ਦੇ ਪੁੱਤਰ ਹੋ, ਕੋਈ ਬੈਕਗ੍ਰਾਉਂਡ ਦੇ ਵਿੱਚ ਕੋਈ ਸਿਵਲ ਸਰਵੈਂਟ ਹੈ?
ਨਹੀਂ, ਸਾਡੀ ਫੈਮਿਲੀ ਦੇ ਵਿੱਚ ਸਿਵਲ ਸਰਵਿਸਿਜ਼ ਵਿੱਚ ਕੋਈ ਨਹੀਂ ਜੀ।
ਇਹਦੀ ਚੋਣ 'ਚ ਇਹ ਤੁਹਾਡੀ ਨਿੱਜੀ ਚੋਣ ਸੀ, ਘਰਦਿਆਂ ਨੇ ਕਿਵੇਂ ਸਾਥ ਦਿੱਤਾ?
ਕਿਤੇ ਨਾ ਕਿਤੇ ਜ਼ਰੂਰ ਇੱਕ ਡਿਫਿਕਲਟ ਚੋਇਸ ਸੀਗੀ ਇਹ ਮੇਰੇ ਲਈ ਵੀ, ਕਿਉਂਕਿ ਇੰਜੀਨੀਅਰਿੰਗ ਤੋਂ ਬਾਅਦ ਇੱਕ ਵਧੀਆ ਨੌਕਰੀ ਕਰ ਲੈਣਾ ਬਹੁਤ ਈਜ਼ੀ ਇੱਕ ਪਾਥਵੇ ਸੀਗਾ। ਲੇਕਿਨ ਉਹਨਾਂ ਨੇ ਹਮੇਸ਼ਾ ਮੇਰੀ ਇਹ ਚੀਜ਼ ਵਿੱਚ ਸਪੋਰਟ ਕੀਤੀ ਕਿ ਤੂੰ ਆਪਣੇ ਤੋਂ ਉੱਤੇ ਉੱਠ ਕੇ ਚੀਜ਼ਾਂ ਨੂੰ ਦੇਖ ਰਿਹਾ, ਤੂੰ ਆਪਣਾ ਫਾਇਦਾ ਨਹੀਂ ਦੇਖ ਰਿਹਾ, ਤੂੰ ਇਹ ਵੀ ਦੇਖ ਰਿਹਾ ਕਿ ਇੱਕ ਇਹੋ ਜਿਹੀ ਸਰਵਿਸ 'ਚ ਤੂੰ ਜਾਣਾ ਚਾਹੁੰਦਾ ਜਿੱਥੇ ਲੋਕਾਂ ਦੀ ਵੀ ਤੂੰ ਹੈਲਪ ਕਰ ਪਾਵੇਂ। ਤਾਂ ਉਹਨਾਂ ਨੇ ਹਮੇਸ਼ਾ ਮੈਨੂੰ ਸਪੋਰਟ ਕੀਤਾ ਕਿ ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੂੰ ਲਾਈਫ ਦੇ ਵਿੱਚ ਜੋ ਵੀ ਡਿਸੀਜਨ ਲਏਗਾ ਜਾਂ ਜਿੱਧਰ ਨੂੰ, ਅਸੀਂ ਤੇਰੇ ਨਾਲ ਖੜ੍ਹੇ ਹਾਂ।
ਜੀ, ਇੱਧਰ ਰਿਜ਼ਲਟ ਆਇਆ ਕਿੱਥੇ ਸੀ?
ਜਦੋਂ ਰਿਜ਼ਲਟ ਆਇਆ, ਮੈਂ ਆਪਣੇ ਦੋਸਤਾਂ ਦੇ ਨਾਲ ਸੀਗਾ ਉਸ ਟਾਈਮ ਤੇ, ਮੈਂ ਉਸ ਟਾਈਮ ਦਿੱਲੀ ਹੀ ਸੀਗਾ ਹਜੇ।
ਲਿਸਟ ਤੇ ਵਿਸ਼ਵਾਸ ਹੋਇਆ ਪਹਿਲਾਂ?
ਐਕਚੁਅਲੀ ਮੇਰੇ ਇਸ ਵਾਰੀ ਦੋ ਵਾਰ ਲਿਸਟ ਦੇਖਣ ਤੋਂ ਬਾਅਦ ਤਾਂ ਮੈਂ ਹਰ ਵਾਰੀ ਹੱਥ ਕੰਬ ਜਾਂਦੇ ਸੀਗੇ ਕਿ ਇਸ ਵਾਰ ਕੀ ਬਣੂਗਾ ਰਿਜ਼ਲਟ ਦਾ, ਸਾਲ ਦੀ ਮਿਹਨਤ ਹੈ, ਤੁਹਾਡੀ ਅੱਖਾਂ ਸਾਹਮਣੇ ਹੈ। ਤੇ ਮੇਰੇ ਦੋਸਤ ਦਾ ਐਕਚੁਅਲੀ ਫੋਨ ਆਇਆ ਮੈਨੂੰ ਕਿ ਤੇਰਾ ਰਿਜ਼ਲਟ ਆ ਗਿਆ ਤੇ ਤੂੰ ਸਿਲੈਕਟ ਹੋ ਗਿਆ ਇਸ ਵਾਰੀ। ਤੇ ਉਹ ਖੁਸ਼ੀ ਬਸ ਫਿਰ ਉਸ ਤੋਂ ਬਾਅਦ ਤਾਂ ਹੰਝੂਆਂ ਦੇ ਫਾਰਮ 'ਚ ਹੀ ਨਿਕਲੇ ਨੇ ਕਿ ਵੀ ਰੱਬ ਦਾ ਸ਼ੁਕਰ ਹੈ। ਬਸ ਪਹਿਲੀ ਜਿਹੜਾ ਵਰਡ ਮੇਰੇ ਮੂੰਹੋਂ ਨਿਕਲਿਆ ਉਹ ਸ਼ੁਕਰ ਸੀਗਾ ਕਿ ਰੱਬ ਦਾ ਸ਼ੁਕਰ ਹੈ ਕਿ ਇਸ ਵਾਰੀ ਰੱਬ ਨੇ ਇੱਥੇ ਤੱਕ ਸਾਨੂੰ ਪਹੁੰਚਾਇਆ। ਉਸ ਤੋਂ ਬਾਅਦ ਮੈਂ ਆਪਣੇ ਘਰੇ ਫੋਨ ਕੀਤਾ, ਮੇਰੇ ਮਾਤਾ ਜੀ ਕਹਿੰਦੇ, ਫਾਦਰ ਸਾਹਿਬ, ਸਾਰੇ ਮਤਲਬ ਹੰਝੂਆਂ 'ਚ ਸੀਗੇ ਕਿ ਇੰਨੇ ਸਾਲ ਦੀ ਮਿਹਨਤ ਫਾਈਨਲੀ ਰੰਗ ਲਿਆਈ ਹੈ। ਤੇ ਬਸ ਅਸੀਂ ਰੱਬ ਦਾ ਹੀ ਸ਼ੁਕਰ ਕਰ ਸਕਦੇ ਹਾਂ ਕਿ ਇਹ ਚੀਜ਼ ਵਿੱਚ।
ਇੱਕ ਨੌਜਵਾਨ ਜਿਹੜਾ ਗ੍ਰੈਜੂਏਸ਼ਨ ਕਰ ਰਿਹਾ ਹੈ ਜਾਂ ਪਲੱਸ 2 ਚ ਹੈ, ਜਿਹਦੇ ਮਨ 'ਚ ਖਿਆਲ ਆਉਂਦਾ ਵੀ ਸਿਵਲ ਸਰਵਿਸ ਵਾਲੇ ਪਾਸੇ ਜਾਣਾ ਹੈ, ਤੁਹਾਡੀ ਨਿੱਜੀ ਸਲਾਹ ਕੀ ਰਹੂਗੀ ਉਹਦੇ ਲਈ?
ਹਾਂਜੀ, ਦੇਖੋ, ਮੇਰੇ ਹਿਸਾਬ ਨਾਲ ਇਹ ਇੱਕ ਬਹੁਤ ਟਫ ਐਗਜ਼ਾਮ ਹੈ ਤੇ ਉਦੋਂ ਹੀ ਤੁਹਾਨੂੰ ਇੱਕ ਪਲੇਟਫਾਰਮ ਵੀ ਮਿਲ ਰਿਹਾ ਕਿ ਜਿਹਦੇ 'ਚ ਤੁਸੀਂ ਬਹੁਤ ਅੱਗੇ ਵੱਧ ਕੇ ਇੱਕ ਰੋਲ, ਲੀਡਰਸ਼ਿਪ ਰੋਲ ਲੈ ਕੇ ਕੰਮ ਕਰ ਸਕਦੇ ਹੋ ਅੱਗੇ। ਤਾਂ ਮੈਂ ਕਹੂੰਗਾ ਕਿ ਆਪਣੇ ਯੂਥ ਨੂੰ ਇਹੋ ਜਿਹੀ ਸਰਵਿਸਿਜ਼ ਦੇ ਵਿੱਚ ਆ ਕੇ ਅੱਗੇ ਵੱਧ ਕੇ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ ਤੇ ਨਾਲ ਹੀ ਆਪਣਾ ਪੂਰਾ ਐਫਰਟ ਮਾਰੋ, ਪੂਰਾ ਜ਼ੋਰ ਮਾਰੋ, ਲੇਕਿਨ ਨਿਰਾਸ਼ ਨਹੀਂ ਹੋਣਾ। ਇਹਨੂੰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ UPSC ਦੀ ਜਿਹੜੀ ਤਿਆਰੀ ਹੈ ਉਹ ਇੱਕ ਸਪ੍ਰਿੰਟ ਨਹੀਂ ਹੈ, ਉਹ 100 ਮੀਟਰ ਦੀ ਦੌੜ ਨਹੀਂ ਹੈ, ਇਹ ਇੱਕ ਮੈਰਾਥਨ ਹੈ। ਇਹਦੇ ਵਿੱਚ ਆਪਾਂ ਆਪਣੀ ਸਪੀਡ ਨੂੰ, ਕੰਸਿਸਟੈਂਸੀ ਨੂੰ ਬਣਾਏ ਰੱਖਣਾ। ਇੱਕ ਲੰਬੀ, ਜਿਵੇਂ ਆਪਾਂ ਕਹਿੰਦੇ ਆਪਾਂ ਲੰਬੇ ਰੇਸ ਦੇ ਘੋੜੇ ਬਣਨਾ, ਹੌਲੀ ਹੌਲੀ ਚੱਲੀ ਜਾਣਾ ਤੇ ਛੋਟੀਆਂ ਛੋਟੀਆਂ ਹਾਰਾਂ ਨੂੰ, ਜਿਵੇਂ ਕਹਿੰਦੇ ਨੇ ਕਿ ਇੱਕ ਕਹਿੰਦੇ ਜੰਗ ਹਾਰਨ ਨਾਲ ਆਪਾਂ ਪੂਰੇ ਦਾ ਪੂਰਾ ਮੈਦਾਨ ਨਹੀਂ ਕਦੀ ਵੀ ਛੱਡ ਕੇ ਜਾਣਾ ਹੈਗਾ। ਇੱਦਾਂ ਹੀ ਜੇ ਥੱਲੇ ਆਉਂਦੇ ਹੋ, ਦੁਬਾਰਾ ਉੱਠੋ, ਆਪਣੀ ਗਾਈਡੈਂਸ ਦੇ ਨਾਲ ਚੱਲਦੇ ਰਹੋ। ਤੇ ਲੇਕਿਨ ਜੇ ਤੁਹਾਡੇ 2-3 ਅਟੈਂਪਟ ਹੋ ਜਾਂਦੇ ਨੇ, ਮੈਂ ਲੇਕਿਨ ਕਹੂੰਗਾ ਇੱਕ ਪਲਾਨ ਬੀ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਇੱਕ ਅਨਸਰਟਨ ਐਗਜ਼ਾਮ ਹੈ। ਮੈਂ ਇੰਨੇ ਸਾਲ ਦੇਖਿਆ ਹੈ ਕਿ ਕਿਵੇਂ ਥੋੜ੍ਹੇ ਥੋੜ੍ਹੇ ਨੰਬਰਾਂ ਤੋਂ ਬੰਦਾ ਰਹਿ ਜਾਂਦਾ ਹੈ। ਤਾਂ 2-3 ਅਟੈਂਪਟ ਤੋਂ ਬਾਅਦ ਆਪਣਾ ਪਲਾਨ ਬੀ ਜ਼ਰੂਰ ਰੱਖੋ ਤੇ ਨਾਲ ਦੀ ਨਾਲ ਇੱਧਰ ਆਪਣਾ ਫੋਕਸ ਕਰਦੇ ਰਹੋ।
ਨਹੀਂ, ਮੈਂ ਤੁਹਾਨੂੰ ਜਿਹੜਾ ਮੇਰਾ ਸਵਾਲ ਦਾ ਮਤਲਬ ਸੀ ਵੀ ਤਿਆਰੀ ਜੇ ਕੋਈ ਸੋਚ ਰਿਹਾ ਪਲੱਸ 2 ਚ, ਗ੍ਰੈਜੂਏਸ਼ਨ ਚ, ਉਹਨੂੰ ਮੁੱਢਲੀ ਚ ਅਖਬਾਰ ਪੜ੍ਹਨਾ ਚਾਹੀਦਾ ਹੈ, ਅਖਬਾਰ ਨੂੰ ਪੜ੍ਹ ਲਵੇ ਮੁੱਢਲੀ ਮੁੱਢਲੀ। ਨਾਲ ਨਾਲ ਗ੍ਰੈਜੂਏਸ਼ਨ ਦੇ ਵਿੱਚ ਜੇ ਕਿਤੇ ਤੁਹਾਨੂੰ ਲੱਗਦਾ ਕਿ ਤੁਸੀਂ ਤਾਂ ਗ੍ਰੈਜੂਏਸ਼ਨ ਤੋਂ ਬਾਅਦ ਗੱਲ ਫੜੀ ਹੈ, ਜੇ ਕਿਸੇ ਨੇ ਨਾਲ ਨਾਲ ਤਿਆਰੀ ਕਰਨੀ ਹੈ ਤਾਂ ਕਿਹੜੀਆਂ ਚੀਜ਼ਾਂ ਅਡਾਪਟ ਕਰ ਲੈਣੀਆਂ ਚਾਹੀਦੀਆਂ?
ਤਾਂ ਸਭ ਤੋਂ ਪਹਿਲਾਂ ਮੇਰੇ ਹਿਸਾਬ ਨਾਲ NCERTs ਤੇ ਫੋਕਸ ਕਰਨਾ ਚਾਹੀਦਾ, ਕਿਉਂਕਿ NCERT ਆਪਣੀਆਂ ਬੇਸਿਕ ਕਿਤਾਬਾਂ ਨੇ, ਉਹ ਈਜ਼ੀ ਟੂ ਅੰਡਰਸਟੈਂਡ ਨੇ। ਉਹਦੇ ਨਾਲ ਤੁਹਾਨੂੰ ਪੂਰੇ ਸਿਲੇਬਸ ਦਾ ਇੱਕ ਗ੍ਰਾਸਪ ਮਿਲ ਜਾਂਦਾ ਕਿ ਅੱਛਾ, ਇਹ ਪੇਪਰ 'ਚ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ। ਤੁਸੀਂ ਆਪਣੀ ਗ੍ਰੈਜੂਏਸ਼ਨ ਦੇ ਵਿੱਚ ਉਹ NCERTs ਤੇ ਫੋਕਸ ਕਰੋ। ਨਾਲ ਨਾਲ ਤੁਸੀਂ ਨਿਊਜ਼ਪੇਪਰ ਰੀਡਿੰਗ ਦੀ ਇੱਕ ਹੈਬਿਟ ਬਣਾਓ। ਉਹਦੇ ਨਾਲ ਕੀ ਹੁੰਦਾ, ਚਾਹੇ ਤੁਹਾਨੂੰ ਖਬਰਾਂ ਨਹੀਂ ਸਮਝ ਆਉਂਦੀਆਂ, ਲੇਕਿਨ ਜਦੋਂ ਤੁਸੀਂ ਉਹ ਅਖਬਾਰ ਨੂੰ ਡੇਲੀ ਪੜ੍ਹਦੇ ਰਹੋਗੇ, ਤੁਹਾਨੂੰ ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਕਿਤਾਬਾਂ ਨੇ ਉਹਦੇ ਨਾਲ ਇੱਕ ਲਿੰਕੇਜ ਦਿਖਣਾ ਸ਼ੁਰੂ ਹੋ ਜਾਊਗਾ। ਤੇ ਉਹ ਤੋਂ ਸਟਾਰਟ ਕਰੋ। ਇੱਕ ਵਾਰੀ ਤੁਹਾਡੀ ਗ੍ਰੈਜੂਏਸ਼ਨ ਪੂਰੀ ਹੁੰਦੀ ਹੈ, ਤੁਸੀਂ ਲਾਸਟ ਈਅਰ ਤੱਕ ਆਉਂਦੇ ਹੋ, ਜਦੋਂ ਤੁਸੀਂ ਪੇਪਰ ਲਈ ਐਲੀਜੀਬਲ ਹੋ ਜਾਂਦੇ ਹੋ, ਉਦੋਂ ਤੱਕ ਤੁਹਾਡਾ ਇੱਕ ਬਹੁਤ ਸਟਰੋਂਗ ਬੇਸ ਬਣ ਜਾਂਦਾ ਹੈ NCERTs ਦੇ ਨਾਲ। ਫਿਰ ਤੁਸੀਂ ਆਪਣੀ ਸਟੈਂਡਰਡ ਬੁੱਕਸ ਤੇ ਸ਼ਿਫਟ ਹੋ ਸਕਦੇ ਹੋ ਜਾਂ ਤੁਸੀਂ ਗਾਈਡੈਂਸ, ਅੱਜ ਕੱਲ੍ਹ YouTube ਤੇ ਬਹੁਤ ਫ੍ਰੀ ਗਾਈਡੈਂਸ ਤੁਹਾਨੂੰ ਸਾਰਿਆਂ ਨੂੰ ਅਵੇਲੇਬਲ ਹੈ। ਲੇਕਿਨ ਪਹਿਲੀ ਗੱਲ ਉਹੀ ਹੈ ਕਿ ਆਪਣਾ ਬੇਸ, ਜੇ ਆਪਣੀ ਨੀਂਵ ਮਜ਼ਬੂਤ ਨਹੀਂ ਹੋਊਗੀ ਤਾਂ ਉੱਪਰ ਜਿੰਨੀ ਮਰਜ਼ੀ ਚੀਜ਼ਾਂ ਪੜ੍ਹੀ ਚੱਲੋ, ਉਹਦਾ ਕੋਈ ਫਾਇਦਾ ਨਹੀਂ।
ਜਿਹੜੇ ਪਿਛਲੇ ਸਾਲਾਂ ਦੇ ਪ੍ਰੀਵੀਅਸ ਈਅਰ ਆਪਾਂ ਜਿਨ੍ਹਾਂ ਨੂੰ ਕੁਐਸਚਨ ਹੈਗੇ ਨੇ, ਬੁੱਕਸ ਨੇ ਜਿਹੜੀਆਂ ਉਹਦੀਆਂ, ਉਹ ਕਿੰਨਾ ਕੁ ਪ੍ਰਭਾਵ ਰੱਖਦੀਆਂ?
ਪ੍ਰੀਵੀਅਸ ਈਅਰ ਕੁਐਸਚਨਸ ਦਾ UPSC ਤਾਂ ਦੇਖੋ, ਜੇ ਅਸੀਂ ਇਹਨਾਂ ਨੂੰ ਅਸੀਂ ਕਹਿੰਦੇ ਹੁੰਦੇ ਆ ਕਿ ਗਾਈਡਿੰਗ ਸਾਡੀ ਲਾਈਟ ਨੇ, ਇਹ ਗੋਲਡਨ ਸਾਡੀ ਲਾਈਟ ਹੈ ਜਿਹਦੇ ਨਾਲ ਅਸੀਂ ਚੀਜ਼ਾਂ ਨੂੰ ਅੱਗੇ ਦੇਖਦੇ ਹਾਂ। ਤਾਂ ਪ੍ਰੀਵੀਅਸ ਈਅਰ ਕੁਐਸਚਨਸ ਬਹੁਤ ਜ਼ਰੂਰੀ ਨੇ। ਇਹ ਦੂਜੇ ਪੇਪਰਾਂ ਵਾਂਗ ਨਹੀਂ ਕਿ UPSC ਵਿੱਚ ਪ੍ਰੀਵੀਅਸ ਈਅਰ ਕੁਐਸਚਨ ਰਿਪੀਟ ਹੋ ਜਾਏ, ਕਿ ਜਿਵੇਂ ਆਪਾਂ ਕਰ ਲਏ 10 ਈਅਰਲੀ ਕਰ ਲਏ, ਰਿਪੀਟ ਹੋ ਜਾਣਗੇ। ਲੇਕਿਨ ਇਹਨਾਂ ਵਿੱਚੋਂ ਤੁਹਾਨੂੰ ਥੀਮਸ ਆਇਡੈਂਟੀਫਾਈ ਕਰਨੀਆਂ ਆ ਜਾਂਦੀਆਂ ਨੇ ਕਿ ਅੱਛਾ, UPSC ਜ਼ਿਆਦਾ ਇਹ ਕੁਐਸਚਨਾਂ ਤੇ ਫੋਕਸ ਕਰ ਰਹੀ ਹੈ, ਇਹ ਐਵੇਂ ਦੇ ਟਾਈਪ ਆਫ ਕੁਐਸਚਨਸ ਪੁੱਛੇ ਜਾ ਰਹੇ ਨੇ, ਆਪਸ਼ਨਸ ਕਿਵੇਂ ਐਲੀਮੀਨੇਟ ਕਰ ਸਕਦੇ ਹਾਂ ਤੇ ਟਾਈਮ ਮੈਨੇਜਮੈਂਟ ਆਪਾਂ ਕਿਵੇਂ ਕਰ ਸਕਦੇ ਹਾਂ ਐਵੇਂ ਦੇ ਕੁਐਸਚਨਾਂ। ਤਾਂ ਪ੍ਰੀਵੀਅਸ ਈਅਰ ਕੁਐਸਚਨਸ ਨੂੰ ਤੁਸੀਂ ਇੱਦਾਂ ਯੂਜ਼ ਕਰ ਸਕਦੇ ਹੋ।
ਤੁਹਾਨੂੰ ਅੱਜ ਸਿਲੈਕਸ਼ਨ ਹੋ ਕੇ ਕੀ ਲੱਗਦਾ ਕਿ ਤੁਹਾਡੇ 'ਚ ਕੀ ਠੀਕ ਸੀ ਇਸ ਯਾਤਰਾ ਦੇ ਵਿੱਚ ਜਿਹੜਾ ਹਮੇਸ਼ਾ ਨਾਲ ਰਿਹਾ? ਕਿਹੜੀ ਆਦਤ, ਕਿਹੜੀ ਕੋਈ ਜਿਹੜੀ ਚੀਜ਼ ਸੀਗੀ ਜਿਹੜੀ ਨਾਲ ਰਹੀ, ਪੰਕਚੁਅਲ ਸੀਗੇ, ਲਗਾਤਾਰਤਾ ਸੀਗੀ, ਕੀ ਸੀਗਾ ਤੁਹਾਡੇ 'ਚ ਕਿ ਤੁਹਾਨੂੰ UPSC ਦੀ ਕੰਧ ਟਪਾਤੀ?
ਮੈਂ ਕਹੂੰਗਾ ਕੰਸਿਸਟੈਂਸੀ, ਕਿ ਮੈਂ ਲਗਾਤਾਰ ਇੰਨੇ ਟਾਈਮ ਜੇ ਇਹ ਪੇਪਰ ਦੀ ਅੱਜ ਸਫਲਤਾ ਪ੍ਰਾਪਤ ਕਰ ਪਾਇਆ, ਉਹਦਾ ਰੀਜ਼ਨ ਇਹੀ ਸੀਗਾ ਕਿ ਮੈਂ ਕੰਸਿਸਟੈਂਟ ਸੀਗਾ। ਮੈਂ ਕਿਤੇ ਨਾ ਕਿਤੇ ਉਹ ਸੈਲਫ ਡਿਸਪਲਿਨ ਲਿਆ ਪਾਇਆ ਕਿ ਜਦੋਂ ਮੇਰੇ ਯਾਰ ਦੋਸਤ ਘੁੰਮ ਰਹੇ ਨੇ ਜਾਂ ਕਿਤੇ ਮੌਜਾਂ ਕਰ ਰਹੇ ਨੇ, ਮੈਂ ਉਸ ਟਾਈਮ ਤੇ ਆਪਣੇ ਆਪ ਨੂੰ ਰੋਕ ਕੇ ਕਿ ਨਹੀਂ, ਮੈਂ ਬਹਿ ਕੇ ਪੜ੍ਹਨਾ।
ਅੱਜ ਜੇ ਮੇਰਾ ਇਹ ਟਾਰਗੇਟ ਆ ਤਾਂ ਮੈਂ ਇਹਨੂੰ ਪੂਰਾ ਕਰਨਾ, ਮੈਂ ਨਹੀਂ ਬਾਹਰ ਜਾਣਾ। ਤਾਂ ਕਿਤੇ ਨਾ ਉਹ ਚੀਜ਼ ਹੈ। ਤੇ ਦੂਸਰੀ ਚੀਜ਼ ਹੈਗੀ ਆ ਹਾਰਡ ਵਰਕ ਤੇ ਭਰੋਸਾ। ਮੈਂ ਹਮੇਸ਼ਾ ਇੱਕ ਚੀਜ਼ ਕਹਿੰਦਾ ਹੁੰਦਾ ਸੀਗਾ ਕਿ ਤਕਦੀਰ ਨਾਲੋਂ ਮੈਨੂੰ ਮੇਰੇ ਹਾਰਡ ਵਰਕ ਤੇ ਜ਼ਿਆਦਾ ਭਰੋਸਾ। ਜੇ ਰੱਬ ਨੇ ਚਾਹਿਆ ਤਾਂ ਮੈਨੂੰ ਉਹ ਵੀ ਮਿਲ ਜੂ ਜੋ ਤਕਦੀਰ 'ਚ ਨਹੀਂ ਹੈਗਾ, ਲੇਕਿਨ ਉਹਦੇ ਲਈ ਮੈਨੂੰ ਹਾਰਡ ਵਰਕ ਕਰਨਾ ਪਊਗਾ। ਤੇ ਮੈਂ ਉਹ ਹਾਰਡ ਵਰਕ ਦੇ ਭਰੋਸੇ ਤੇ ਰੱਬ ਦੇ ਭਰੋਸੇ ਬਹਿ ਕੇ ਬਸ ਉਹ ਕੰਸਿਸਟੈਂਟਲੀ ਚੱਲਦਾ ਗਿਆ ਇੰਨੇ ਸਾਲ।
ਕੋਈ ਖਾਸ ਮੈਸੇਜ ਦੇਣਾ ਚਾਹੋਗੇ ਯੂਥ ਲਈ?
ਮੈਂ ਯੂਥ ਨੂੰ ਇਹੀ ਕਹੂੰਗਾ ਕਿ ਜਿਵੇਂ ਅੱਜ ਕੱਲ੍ਹ ਆਪਣਾ ਯੂਥ ਬਹੁਤ ਓਪਰਚੁਨਿਟੀਜ਼ ਦੀ ਘਾਟ ਮਹਿਸੂਸ ਕਰਦਾ ਹੈ, ਮੈਂ ਕਹੂੰਗਾ ਕਿ ਆਪਣੇ ਇੱਥੇ ਵੀ ਬਹੁਤ ਓਪਰਚੁਨਿਟੀਜ਼ ਨੇ, ਕਿ ਇੱਕਦਮ ਇਹ ਡਿਸੀਜਨ ਨਾ ਲਓ ਕਿ ਆਪਣੇ ਕੋਲ ਅੱਜ ਕੱਲ੍ਹ ਇੱਥੇ ਓਪਰਚੁਨਿਟੀ ਨਹੀਂ ਹੈਗੀ ਕਿ ਆਪਾਂ ਬਾਹਰ ਚੱਲੀਏ ਜਾਂ ਕੁਝ ਕਰੀਏ, ਕਿ ਇੱਥੇ ਆਪਣੀ ਓਪਰਚੁਨਿਟੀਜ਼ ਬਹੁਤ ਨੇ, ਉਹਨਾਂ ਨੂੰ ਐਕਸਪਲੋਰ ਕਰੀਏ। ਤੇ ਨਾਲ ਦੀ ਨਾਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ 'ਚ ਇਹ ਵੀ ਕਹਿਣਾ ਚਾਹੂੰਗਾ ਵੀ ਸਰਕਾਰ ਵੀ ਇਹ ਚੀਜ਼ 'ਚ ਯੋਗਦਾਨ ਜ਼ਿਆਦਾ ਦੇਵੇ, ਹੋਰ ਸਪੋਰਟ ਕਰੇ, ਤਾਂ ਕਿ ਆਪਣੇ ਜਿਹੜੇ ਪੜ੍ਹਾਈ ਵਾਲੇ ਪਾਸੇ ਨੂੰ ਬੱਚੇ ਨੇ, ਜਿਹੜੇ ਕਰਨਾ ਚਾਹੁੰਦੇ ਨੇ, ਉਹਨਾਂ ਦੀ ਹੈਲਪ ਹੋਵੇ ਬਹੁਤ ਜ਼ਿਆਦਾ।
ਕੋਚਿੰਗ ਨੂੰ ਕੀ ਸਮਝਦੇ ਹੋ?
ਕੋਚਿੰਗ ਇੱਕ ਬਹੁਤ ਇੰਪੋਰਟੈਂਟ ਚੀਜ਼ ਆ ਇਹਦੇ ਵਿੱਚ, ਲੇਕਿਨ ਕੋਚਿੰਗ ਦੀ ਇਹ ਚੀਜ਼ ਹੈ ਕਿ ਕੋਚਿੰਗ ਤੁਹਾਨੂੰ ਇੱਕ ਬੇਸ ਬਣਾ ਕੇ ਦੇ ਦੂਗੀ, ਲੇਕਿਨ ਕੋਚਿੰਗ ਤੁਹਾਨੂੰ ਇੱਥੋਂ ਚੱਕ ਕੇ ਪੇਪਰ ਕਲੀਅਰ ਨਹੀਂ ਕਰਵਾਊਗੀ। ਕੋਚਿੰਗ ਨੇ ਤੁਹਾਨੂੰ ਸਿੱਧੇ ਰਾਹ ਪਾ ਦੇਣਾ, ਉਹ ਰਾਹ ਤੇ ਹੁਣ ਚੱਲਣਾ ਕਿ ਕਿੰਨੀ ਤੇਜ਼ੀ ਨਾਲ ਹੈ ਤੇ ਕਿੰਨੇ ਤੁਸੀਂ ਦ੍ਰਿੜਤਾ ਨਾਲ ਚੱਲ ਪਾਉਂਦੇ ਹੋ, ਉਹ ਤੁਹਾਡੇ ਹੱਥ ਹੈ। ਸੈਲਫ ਸਟੱਡੀ ਬਹੁਤ ਜ਼ਰੂਰੀ ਹੈ। ਮੇਰੇ ਮੰਨਣ ਦੇ ਅਕੋਰਡਿੰਗ ਤਾਂ ਸੈਲਫ ਸਟੱਡੀ ਬਹੁਤ, ਮਤਲਬ ਜੇ ਕੋਚਿੰਗ ਦਾ 20% 30% ਰੋਲ ਹੈ ਤਾਂ 70% 60% ਰੋਲ ਤੁਹਾਡੀ ਸੈਲਫ ਸਟੱਡੀ ਦਾ।
ਜੀ, ਖਾਸ ਲਿਖਾਈ ਜਿਹੜੀ ਹੈਗੀ, ਲਿਖਾਈ ਕਹਿੰਦੇ ਜਾਂ ਤੁਹਾਡੇ ਕਹਿੰਦੇ ਭਾਸ਼ਾ ਤੇ ਮੁਹਾਰਤ ਆ ਜਿਹੜੀ, ਉਹ ਕਿੰਨੀ ਕੁ ਇੰਪੋਰਟੈਂਟ ਮੰਨਦੇ ਹੋ ਇਸ ਐਗਜ਼ਾਮ ਲਈ?
ਹਾਂਜੀ। ਦੇਖੋ, UPSC ਦਾ ਜ਼ਿਆਦਾ ਫੋਕਸ ਇਹ ਚੀਜ਼ਾਂ ਤੇ ਨਹੀਂ ਹੁੰਦਾ ਕਿ ਤੁਸੀਂ ਕਿੰਨਾ ਸੋਹਣਾ ਲਿਖ ਰਹੇ ਹੋ। ਨੋ ਡਾਊਟ ਜਦੋਂ ਇੱਕ ਇਨਵਿਜੀਲੇਟਰ ਤੁਹਾਡੀ ਕਾਪੀ ਪੜ੍ਹੇਗਾ ਤਾਂ ਉਹਨੂੰ ਜੇ ਤੁਹਾਡਾ ਚੰਗੀ ਤਰੀਕੇ ਨਾਲ ਸਮਝ ਆ ਰਿਹਾ, ਉਹਨੂੰ ਐਫਰਟ ਨਹੀਂ ਪਾਉਣਾ ਪੈ ਰਿਹਾ, ਜ਼ੋਰ ਨਹੀਂ ਪਾਉਣਾ ਪੈ ਰਿਹਾ ਦਿਮਾਗ ਤੇ, ਤਾਂ ਨੈਚੁਰਲੀ ਉਹਨੂੰ ਈਜ਼ ਹੋਊਗਾ, ਤੁਹਾਨੂੰ ਨੰਬਰ ਮਿਲਣਗੇ। ਲੇਕਿਨ ਜ਼ਿਆਦਾ ਫੋਕਸ ਤੁਹਾਡਾ ਹੋਣਾ ਚਾਹੀਦਾ ਕਿ ਤੁਹਾਡਾ ਆਨਸਰ ਕਿੰਨਾ ਐਨਾਲਿਟੀਕਲ ਹੈ, ਡਿਮਾਂਡ ਨੂੰ ਮੈਚ ਕਰ ਰਿਹਾ, ਉਹਦੇ 'ਚ ਵੈਲਿਊ ਐਡੀਸ਼ਨ ਵਾਲੇ ਪੁਆਇੰਟਸ ਹੈਗੇ ਨੇ, ਇਹ ਤੇ ਜ਼ਿਆਦਾ ਧਿਆਨ ਦਿਓ। ਸਾਫ਼ ਸੁਥਰਾ ਲਿਖੋ, ਲੇਕਿਨ ਜ਼ਿਆਦਾ ਐਵੇਂ ਨਹੀਂ ਕਿ ਜ਼ਿਆਦਾ ਸੋਹਣਾ ਕਰਕੇ ਲਿਖ ਦਾਂਗੇ ਸਾਨੂੰ ਜ਼ਿਆਦਾ ਮਾਰਕਸ ਮਿਲ ਜਾਣਗੇ, ਐਵੇਂ ਨਹੀਂ। ਸਾਫ਼ ਸੁਥਰਾ ਲਿਖੋ ਤੇ ਜ਼ਿਆਦਾ ਕੁਐਸਚਨ ਦੀ ਡਿਮਾਂਡ ਨੂੰ ਐਡਰੈਸ ਕਰਦੇ ਹੋਏ ਲਿਖੋ।
ਤੁਹਾਡਾ ਪੇਪਰ ਦਾ ਭਾਸ਼ਾ ਕਿਹੜੀ ਰਹੀ?
ਮੈਂ ਇੰਗਲਿਸ਼ ਮੀਡੀਅਮ ਵਿੱਚ ਹੀ ਲਿਖਿਆ ਸੀ।
ਤੇ ਜਿਹੜਾ ਆਪਾਂ ਐਡੀਸ਼ਨਲ ਸਬਜੈਕਟ ਲੈਂਦੇ ਹਾਂ, ਉਹ ਕੀ ਸੀ ਤੁਹਾਡਾ?
ਮੇਰਾ ਪੋਲੀਟੀਕਲ ਸਾਇੰਸ ਤੇ ਇੰਟਰਨੈਸ਼ਨਲ ਰਿਲੇਸ਼ਨ ਸੀ।
ਇਹ ਜਦੋਂ ਇਹੋ ਜਿਹੀਆਂ ਚੀਜ਼ਾਂ ਤੁਸੀਂ ਪੜ੍ਹੀਆਂ ਟੈਕਨੀਕਲ ਪਾਸਿਓਂ ਜਾ ਕੇ, ਸ਼ੌਕ ਜਾਂ ਕਿਵੇਂ ਬਣ ਗਿਆ ਸੀ?
ਹਾਂਜੀ। ਇਹ ਸ਼ੌਂਕ ਦੇਖੋ ਇਦਾਂ ਬਣਿਆ ਕਿ ਪਹਿਲਾਂ ਜਦੋਂ ਅਸੀਂ ਤਿਆਰੀ ਕਰਦੇ ਸੀ ਨਾ ਇੰਜੀਨੀਅਰਿੰਗ ਦੇ ਵਿੱਚ, ਟੈਕਨੀਕਲ ਫੀਲਡ ਵਿੱਚ, ਤਾਂ ਬਹੁਤ ਹੀ ਮਤਲਬ ਟੈਕਨੀਕਲ ਜੀ ਫੀਲਡ ਸੀ, ਇੱਕ ਸੁਸਾਇਟੀ ਨਾਲੋਂ ਕੱਟ ਆਫ ਸੀਗੇ। ਚੀਜ਼ਾਂ ਨੂੰ ਪੜ੍ਹ ਰਹੇ ਹਾਂ, ਉਹ ਸੁਸਾਇਟੀ ਵਿੱਚ ਕਿਵੇਂ ਚੀਜ਼ਾਂ ਹੋ ਰਹੀਆਂ ਨੇ, ਸਾਨੂੰ ਕੋਈ ਲੈਣ ਦੇਣ ਨਹੀਂ। ਲੇਕਿਨ ਜਦੋਂ ਜਿਵੇਂ ਹੁਣ ਮੈਂ ਪੋਲੀਟੀਕਲ ਸਾਇੰਸ ਤੇ ਸਪੈਸੀਫਿਕਲੀ ਮੈਂ ਕਹੂੰਗਾ ਇੰਟਰਨੈਸ਼ਨਲ ਰਿਲੇਸ਼ਨ ਜਦੋਂ ਮੈਂ ਪੜ੍ਹਿਆ, ਮੇਰਾ ਅੱਜ ਵੀ ਇੰਨਾ ਜ਼ਿਆਦਾ ਇੰਟਰਸਟ ਬਣ ਗਿਆ ਉਹ ਚੀਜ਼ ਵਿੱਚ ਕਿ ਦੁਨੀਆ 'ਚ ਕੀ ਹੋ ਰਿਹਾ ਹੈ, ਕਿਉਂ ਇਹ ਚੀਜ਼ ਹੋ ਰਹੀ ਹੈ, ਜੇ ਇੰਡੀਆ ਚਾਈਨਾ ਦਾ ਰਿਲੇਸ਼ਨ 'ਚ ਕੁਝ ਹੋ ਰਿਹਾ ਹੈ ਜਾਂ ਕਿਸੇ ਕੰਟਰੀ ਦੇ ਰਿਲੇਸ਼ਨ 'ਚ ਹੋ ਰਿਹਾ, ਉਹ ਕਿਉਂ ਹੋ ਰਿਹਾ ਹੈ। ਉਹ ਜਿਹੜਾ ਰੁਝਾਨ ਹੈ ਉਹ ਇੱਕ ਤਰੀਕੇ ਨਾਲ ਇੰਨਾ ਜ਼ਿਆਦਾ ਬਣ ਗਿਆ ਸਬਜੈਕਟਾਂ ਦੇ ਵਿੱਚ ਕਿ ਬੰਦੇ ਨੂੰ ਸਮਝ ਆਇਆ ਕਿ ਨਹੀਂ ਯਾਰ, ਵੀ ਟੈਕਨੀਕਲ ਤੋਂ ਬਾਹਰ ਵੀ ਇੱਕ ਹੈਗੇ। ਤੇ ਜਿਵੇਂ ਆਪਾਂ ਕਹਿ ਦਿੰਦੇ ਆ, ਬਹੁਤ ਲੋਕ ਕਹਿ ਦਿੰਦੇ ਵੀ ਆਰਟਸ ਦੀ ਇੰਨੀ ਵੈਲਿਊ ਨਹੀਂ, ਲੇਕਿਨ ਮੈਨੂੰ ਲੱਗਿਆ ਕਿ ਆਰਟਸ ਦੀ ਵੀ ਓਨੀ ਹੀ ਵੈਲਿਊ ਹੈ ਜਿੰਨੀ ਟੈਕਨੀਕਲ ਦੀ ਹੈ। ਤੁਹਾਨੂੰ ਸੁਸਾਇਟੀ ਸਮਝਣ 'ਚ ਬਹੁਤ ਹੈਲਪ ਕਰਦੀ ਹੈ, ਆਲੇ ਦੁਆਲੇ ਦੀ ਦੁਨੀਆ ਨੂੰ ਸਮਝਣ ਦੀ ਤੁਹਾਨੂੰ ਨੀਤੀ ਆ ਜਾਂਦੀ ਹੈ।
ਆਖਰੀ ਸਵਾਲ ਹੈ,
ਹਾਂਜੀ।
ਨੌਜਵਾਨ ਪੀੜ੍ਹੀ, 29 ਕੁ ਸਾਲ ਦੇ ਤੁਸੀਂ ਹੈਗੇ ਹੋ, ਜਦੋਂ ਇਸ ਤਰ੍ਹਾਂ ਦੇ ਐਗਜ਼ਾਮ ਨੂੰ ਕੱਢ ਕੇ ਬੰਦਾ ਬਾਹਰ ਆਉਂਦਾ ਹੈ ਤਾਂ ਸਕੈਨ ਕਰਦਾ, ਕੋਈ ਪਿੰਨ ਪੁਆਇੰਟ ਇੱਕ ਇਸ ਐਗਜ਼ਾਮ ਲਈ ਟਿਪਸ ਕੋਈ ਇੱਕ ਜਾਂ ਦੋ ਕਹਿਣਾ ਚਾਹੋਗੇ ਖਾਸ, ਕੋਈ ਟੈਕਨੀਕਲੀ ਟਿਪਸ ਕੋਈ ਬੱਚਿਆਂ ਨੂੰ ਦੇਣਾ ਚਾਹੋ?
ਮੈਂ ਇਹੀ ਕਹੂੰਗਾ ਕਿ ਬਸ ਹੌਸਲਾ ਨਹੀਂ ਹਾਰਨਾ, ਕਿ ਇਹ ਪੇਪਰ ਦੇ ਵਿੱਚ ਆਪਣੇ ਆਪ ਤੇ ਭਰੋਸਾ ਰੱਖੋ ਤੇ ਰੱਬ ਤੇ ਭਰੋਸਾ ਰੱਖੋ। ਕਦੀ ਦੂਜੇ ਦੀ ਮਿਹਨਤ ਨੂੰ ਮਾੜਾ ਨਾ ਦੱਸੋ ਤੇ ਆਪਣੇ ਆਪ ਨੂੰ ਇੰਨਾ ਉਹ ਨਾ ਸਮਝੋ ਕਿ ਮੈਂ ਬਹੁਤ ਵੱਡੇ ਖਾਂ ਹੋ ਗਿਆ, ਫੰਨੇ ਖਾਂ ਹੋ ਗਿਆ, ਕਿ ਮੈਂ ਪੇਪਰ ਕੱਢ ਲਿਆ, ਪਤਾ ਨਹੀਂ ਮੇਰੇ 'ਚ ਕੁਝ ਖਾਸ ਸੀ। ਬਹੁਤ ਬੱਚੇ ਮਿਹਨਤ ਕਰਦੇ ਨੇ। ਤੁਸੀਂ ਅੱਜ ਖੁਸ਼ ਨਸੀਬ ਹੋ ਕਿ ਤੁਸੀਂ ਲਿਸਟ ਦੇ ਵਿੱਚ ਹੈਗੇ ਹੋ, ਤਾਂ ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਬੱਚਾ 1 ਨੰਬਰ 2 ਨੰਬਰ ਤੋਂ ਰਹਿ ਗਿਆ ਉਹ ਤੁਹਾਡੇ ਤੋਂ ਮਾੜਾ ਸੀ। ਤੁਹਾਡਾ ਦਿਨ ਵਧੀਆ ਸੀ, ਤੁਹਾਡੇ ਤੇ ਬਾਬੇ ਦੀ ਕਿਰਪਾ ਸੀ, ਤਾਂ ਤੁਸੀਂ ਅੱਜ ਇਸ ਪਾਰ ਹੋ। ਆਪਣੇ ਤੇ ਭਰੋਸਾ ਰੱਖੋ, ਦੂਜਿਆਂ ਦੀ ਹੈਲਪ ਕਰੋ। ਜ਼ਰੂਰੀ ਕੰਪੀਟੀਸ਼ਨ ਹੈ, ਲੇਕਿਨ ਇਹ ਸਾਰੇ ਜਿਹੜੇ ਆਪਾਂ ਤਿਆਰੀ ਕਰਦੇ ਆ ਉਹ ਇੱਕ ਕਮਿਊਨਿਟੀ ਆ, ਆਪਾਂ ਇੱਕ ਦੂਜੇ ਦੀ ਹੈਲਪ ਕਰਨੀ ਆ, ਕਦੀ ਇੱਕ ਦੂਜੇ ਦੀ ਲੱਤ ਨਹੀਂ ਖਿੱਚਣੀ ਹੈਗੀ ਵੀ ਕਿਤੇ ਮੇਰੇ ਤੋਂ ਇਹ ਅੱਗੇ ਨਾ ਨਿਕਲ ਜੇ। ਹੈਲਪ ਕਰੋ, ਬਾਕੀ ਜਿਹਦੀ ਕਿਸਮਤ 'ਚ ਜੋ ਹੈ ਰੱਬ ਨੇ ਤੁਹਾਡੀ ਮਿਹਨਤ ਦੇ ਅਕੋਰਡਿੰਗ ਤੁਹਾਨੂੰ ਉਹ ਚੀਜ਼ ਦੇ ਦੇਣੀ।
ਬਹੁਤ ਮਿਹਰਬਾਨੀ, ਬਹੁਤ ਚੰਗਾ ਲੱਗਿਆ। ਸਾਡੇ ਨੌਜਵਾਨ ਹੋ ਤੁਸੀਂ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ, ਪੰਜਾਬੀਅਤ ਨੂੰ, ਖਾਸ ਕਰਕੇ ਖੇਤੀ ਨੂੰ ਰਿਪਰੈਜ਼ੈਂਟ ਕਰਦੇ ਹੋ। ਸਾਨੂੰ ਤੁਹਾਡੇ ਵਰਗੇ ਨੌਜਵਾਨਾਂ ਦੀ ਲੋੜ ਹੈ ਸਾਡੇ ਪੰਜਾਬ ਨੂੰ, ਤੇ ਹਰ ਫੀਲਡਾਂ 'ਚ ਸਾਨੂੰ ਨੌਜਵਾਨ ਪੀੜ੍ਹੀ ਦੀ ਲੋੜ ਹੈ। ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ, ਬਹੁਤ ਮਿਹਰਬਾਨੀ।
Thank you.